ਉੱਨੀ ਵੀਹ ਸਾਲ ਤੋਂ ਮੈਂ raju didi ਨੂੰ ਜਾਣਦਾ ਹਾਂ। ਬਚਪਨ 'ਚ ਅਸੀਂ ਇਕੱਠੇ ਖੇਡੇ ਹਾਂ। ਪਿਛਲੇ ਪੰਜ ਸਾਲਾਂ ਤੋਂ ਇਹ ਸਾਡੇ ਘਰ ਲਗਾਤਾਰ ਕੰਮ ਕਰਦੇ ਆ ਰਹੇ ਨੇ। raju didi ਹੁਣੀ ਤਿੰਨ ਭੈਣ ਭਰਾ ਨੇ। ਰਾਜੂ ਦੀ ਮਾਂ ਤੇ ਉਹਦਾ ਭਰਾ ਸਿੱਧਰੇ ਨੇ। ਵਿਆਹ ਤੋਂ ਬਾਅਦ raju didi ਦੀ ਘਰ ਵਾਲੇ ਨਾਲ ਅਣਬਣ ਹੋ ਗਈ। ਉਹ ਖਰਚਾ ਨਹੀਂ ਸੀ ਦਿੰਦਾ ਤਾਂ raju didi ਘਰ ਵਾਲੇ ਨੂੰ ਛੱਡ ਕੇ ਪੇਕੇ ਆ ਗਈ। ਰਿਸ਼ਤੇਦਾਰ ਕਹਿੰਦੇ ਇਹ ਕਾਲੀ ਐ, ਦੋ ਕੌੜੀ ਦੀ ਕੁੜੀ ਐ, ਇਹਦੇ ਨਾਲ ਬਾਹਰ ਕਿੱਦਾਂ ਚਲੇ ਜਾਂਦੇ, ਤੁਹਾਨੂੰ ਸ਼ਰਮ ਨਹੀਂ ਆਉਂਦੀ, ਇਹਦੇ ਨਾਲ ਵੀਡੀਓ ਬਣਾ ਕੇ ਤੂੰ ਸਾਡਾ ਨਾਮ ਰੋਲ ਰਿਹਾ ਹੈ। ਪਰ ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਸੀ, ਨਾ ਹੀ ਮੈਂ ਭੇਦਭਾਵ ਕਰਦਾ। ਜਦੋਂ raju didi ਮੇਰੀ ਜ਼ਿੰਦਗੀ ਵਿੱਚ ਆਈ, ਸਾਡੇ ਘਰ ਦਾ ਮਾਹੌਲ ਠੀਕ ਨਹੀਂ ਸੀ। ਅਸੀਂ ਸਾਰੇ ਪਰੇਸ਼ਾਨ ਸੀ। raju didi ਨੇ ਸਾਨੂੰ ਸਾਰਿਆਂ ਨੂੰ ਹਸਾਉਣਾ। raju didi ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲੈ ਕੇ ਆਈ। ਮੈਂ ਕੈਨੇਡਾ ਦਾ ਵੀਜ਼ਾ ਲਗਵਾਇਆ, ਦੋ ਦਿਨਾਂ ਦੇ ਵਿੱਚ ਮੇਰਾ ਵੀਜ਼ਾ ਆ ਗਿਆ। ਸਾਰੇ ਕਹਿੰਦੇ ਤੇ ਮੈਂ ਖੁਦ ਵੀ ਮੰਨਦਾ ਕਿ raju didi ਮੇਰੇ ਲਈ ਲੱਕੀ ਆ। ਜਿਸ ਦਿਨ raju didi ਸਾਡੇ ਘਰ ਨਹੀਂ ਆਉਂਦੀ, ਸਾਡਾ ਜੀਅ ਨਹੀਂ ਲੱਗਦਾ। ਅਸੀਂ ਇਹਨੂੰ ਕਦੇ ਵੀ ਕੰਮ ਵਾਲੀ ਨਹੀਂ ਸਮਝਿਆ, ਅਸੀਂ ਇਹਨੂੰ ਹਮੇਸ਼ਾ ਪਰਿਵਾਰ ਦਾ ਮੈਂਬਰ ਸਮਝਦੇ ਹਾਂ। ਮੈਂ ਕੈਨੇਡਾ ਵਾਪਸ ਜਾ ਕੇ raju didi ਦਾ ਕੰਮ ਜ਼ਰੂਰ ਬਣਾਉਂਗਾ, raju didi ਨੂੰ ਬਾਹਰ ਕੈਨੇਡਾ ਲੈ ਕੇ ਜਾਊਂਗਾ।
ਰਾਜੂ ਮੇਰੇ ਬਚਪਨ ਦੀ ਫਰੈਂਡ ਆ ਹਨਾ, ਤੇ ਇਹਦੇ ਮੰਮਾ ਸਾਡੇ ਘਰੇ ਕੰਮ ਕਰਦੇ ਸੀਗੇ ਤੇ ਨਾਲ ਆਉਂਦੀ ਹੁੰਦੀ ਸੀਗੀ ਤੇ ਇਹਨਾਂ ਪ੍ਰੇਮ ਪਿਆਰ ਪੈ ਗਿਆ ਸਾਰਿਆਂ ਜੀਆਂ ਦਾ, ਘਰਦਿਆਂ ਦਾ। ਤੇ ਆਪਾਂ ਕਦੇ ਸਮਝਿਆ ਨਹੀਂ ਕਿ ਕੰਮ ਵਾਲੀ ਦੀ ਬੇਟੀ ਆ ਜਾਂ ਕੁਛ ਇੱਦਾਂ ਕਰਕੇ ਹਨਾ। ਤਾਂ ਆਪਾਂ ਸਕੂਲ ਤੋਂ ਆਉਣਾ, ਇਹਨੇ ਸਾਡੇ ਨਾਲ ਖੇਡਣਾ, ਆਪਾਂ ਇਕੱਠੇ ਘੁੰਮਣਾ, ਖਾਣਾ ਪੀਣਾ। ਇਹ ਤਿੰਨ ਭੈਣ ਭਰਾ ਵਾ। ਥੋੜ੍ਹੇ ਇਹਨਾਂ ਦੀ ਫੈਮਿਲੀ ਵਿੱਚ ਇਹਦੇ ਹੈਗੇ ਆ ਬ੍ਰਦਰ ਆ ਇਹਦੀ, ਇੱਕ ਸਿਸਟਰ ਆ ਤੇ ਮੰਮਾ ਇਹਦੇ, ਫਾਦਰ ਡੈਥ ਹੋ ਗਈ ਇਹਦੇ। ਮੰਗ ਕੇ ਖਾਂਦੇ ਆ, ਮੈਂ ਰੋਟੀ ਰੂਟੀ ਨਹੀਂ ਪਕਾ ਸਕਦੇ, ਇਹਨੂੰ ਵੀ ਰੋਟੀ ਰੂਟੀ ਨਹੀਂ ਪਕਾਉਣੀ ਆਉਂਦੀ ਇੰਨੀ। ਇਹਦੇ ਮੰਮਾ ਤੇ ਇਹਦੇ ਬ੍ਰਦਰ ਆ, ਉਹ ਥੋੜ੍ਹੇ ਹਨਾ ਉਹ ਆ ਸਿੱਧਰੇ ਆ ਥੋੜ੍ਹੇ। ਫੈਮਿਲੀ 'ਚ ਕੋਈ ਕਮਾਉਣ ਵਾਲਾ ਨਹੀਂ ਹੈਗਾ ਤੇ ਇਹੀ ਜਿਹੜੀ ਥੋੜ੍ਹੀ ਆ ਤੇਜ਼ ਆ ਤੇ ਆਪਣਾ ਕਰਦੀ ਆ ਤੇ ਆਪਣਾ ਥੋੜ੍ਹਾ ਵੇਖਦੀ ਘਰ ਦਾ ਸਿਸਟਮ ਕਿੱਦਾਂ ਕੀ ਹਿਸਾਬ। ਬਸ ਇਹ ਹੁਣ ਤਿੰਨ ਜਾਣੇ ਆ ਤੇ ਤਿੰਨ ਇਹਦੇ ਬੱਚੇ ਆ ਗਾੜੀ। ਪੰਦਰਾਂ ਸੋਲਾਂ ਸਾਲ ਦੀ ਸੀਗੀ ਤੇ ਇੱਕ ਨਾ ਪਿੰਡ ਵਿਚੋਲਣ ਸੀਗੀ, ਇਹਦੇ ਮਗਰ ਭੱਜ ਗਈ, ਕਹਿੰਦੀ ਵੀ ਮੇਰੀ ਮੈਰਿਜ ਕਰਵਾ ਦਿਓ ਹਨਾ, ਘਰ ਦੇ ਮੇਰੇ ਤੋਂ ਗੋਹਾ ਕੂੜਾ ਕਰਾਉਂਦੇ ਆ, ਮੇਰਾ ਵਿਆਹ ਕਰਵਾ ਦਿਓ ਹਨਾ। ਉਹਨਾਂ ਨੇ ਚਲੋ ਇਹਦਾ ਕਰਵਾ ਦਿੱਤਾ ਵਿਆਹ। ਫਿਰ ਉਸ ਤੋਂ ਬਾਅਦ ਇਹਦਾ ਇਹਦਾ ਵਿਆਹ ਹੋ ਗਿਆ। ਇਹਨੇ ਹਸਬੈਂਡ ਪਹਿਲਾਂ ਦੇਖਿਆ ਨਹੀਂ, ਇਹਨੇ ਵਿਆਹ ਵਾਲੇ ਦਿਨ ਹੀ ਦੇਖਿਆ ਸੀ ਹਸਬੈਂਡ ਆਪਣਾ। ਬਾਅਦ ਵਿੱਚ ਇਹ ਦੋ ਹਜ਼ਾਰ ਉੱਨੀ ਵਿੱਚ ਆਈ, ਜਦੋਂ ਕਿ ਸੈਪਰੇਟ ਦੋਨੋਂ ਜੀ ਸੈਪਰੇਟ ਹੋ ਗਏ ਸੀਗੇ, ਕੋਈ ਹੋ ਗਈ ਸੀ ਆਪਸ 'ਚ ਅਣਬਣ ਹੋ ਗਈ ਦੋਨਾਂ ਜੀਆਂ ਵਿੱਚ।
ਖਰਚਾ ਨਹੀਂ ਦਿੰਦੇ, ਪੈਸਾ ਨਹੀਂ ਦਿੰਦੇ, ਤਾਂ ਕਰਕੇ ਬੱਚਿਆਂ ਨੂੰ ਵੀ ਨਹੀਂ ਦਿੰਦੇ ਤੇ ਫਿਰ ਇਹਨਾਂ ਕੋਲ ਰਹਿੰਦੀ ਹੈ, ਮੈਂ ਲਿਆ ਦਿੰਦੇ ਕੋਈ ਇਹ ਪਾਲ ਦਿੰਦੇ, ਖਰਚਾ ਵਰਚਾ ਦੇ ਦਿੰਦੇ, ਲੀੜਾ ਕੱਪੜਾ ਬਣਾ ਦਿੰਦੇ।
ਤੇ ਜਦੋਂ ਆਈ ਸੀ ਜਦੋਂ ਸਟਾਰਟਿੰਗ ਵਿੱਚ ਤੇ ਤੁਸੀਂ ਦੇਖਣਾ ਰਾਜੂ ਲੱਗਦੀ ਨਹੀਂ ਵੀ ਰਾਜੂ ਉਹ ਹੋ ਗਈ ਹਨਾ, ਨਾ ਇਹਨੂੰ ਨਹਾਉਣਾ ਨਾ ਧੋਣਾ, ਪਤਲੀ ਬਹੁਤ ਹੁੰਦੀ ਸੀ ਪਹਿਲਾਂ, ਹੁਣ ਹੈਲਦੀ ਹੋ ਗਈ ਦੇਖੋ ਹਨਾ। ਹੁਣ ਸਾਰਾ ਕੁਛ ਜੋ ਵੀ ਮੰਗਦੇ ਆਪਾਂ ਲੈ ਕੇ ਦਿੰਦੇ ਹਾਂ। ਕਾਲੀ ਆ ਇਹ ਤਾਂ ਦੋ ਕੌੜੀ ਦੀ ਕੁੜੀ ਨਹੀਂ ਆ, ਤੂੰ ਨਾਲ ਵੀਡੀਓ ਬਣਾਉਣਾ। ਤੇ ਉਹ ਬਾਹਰ ਰਹਿੰਦੇ ਸੀਗੇ ਹਨਾ ਫੋਰਨ ਕੰਟਰੀਜ਼ ਵਿੱਚ, ਉਹਨਾਂ ਨੇ ਫੋਨ ਕੀਤਾ ਹਨਾ ਕਿ ਤੂੰ ਤਾਂ ਸਾਡੇ ਨਾਮ ਰੋਲਣ ਆ ਫਲਾਂਟਿੰਗ ਦੇ ਨਾਲ ਵੀਡੀਓ ਬਣਾ ਕੇ ਹਨਾ, ਤੁਸੀਂ ਕਿੱਦਾਂ ਨੂੰ ਬੈੱਡ ਤੇ ਬਿਠਾ ਲੈਂਦੇ ਜੇ, ਤੂੰ ਉਹਨੂੰ ਕਿੱਦਾਂ ਨਾਲ ਲਈ ਫਿਰਦਾ ਵਾ, ਤੈਨੂੰ ਹੋਰ ਤਰ੍ਹਾਂ ਤੈਨੂੰ ਬੇਇੱਜ਼ਤੀ ਫੀਲ ਨਹੀਂ ਹੁੰਦੀ ਹਨਾ, ਤੂੰ ਘੁੰਮਣ ਜਾਂਦੇ ਨਾਲ ਤੂੰ ਲਈ ਫਿਰਦਾ। ਰੱਬ ਨੇ ਹਨਾ ਦੋ ਹੀ ਰੰਗ ਬਣਾਏ, ਇੱਕ ਕਾਲਾ ਤੇ ਇੱਕ ਗੋਰਾ ਹਨਾ। ਤੇ ਮੇਰੀ ਸੋਚ ਇਹੋ ਜਿਹੀ ਆ ਕਿ ਮੈਂ ਉਹਨੂੰ ਪੁੱਛ ਲਓ ਹਨਾ, ਕਦੀ ਨਫ਼ਰਤ ਨਹੀਂ ਕੀਤੀ ਇਹਦੇ ਨਾਲ ਵੀ ਨਾਲ ਬਹਿਣਾ। ਮੈਂ ਕਹਿਣਾ ਰਾਜੂ ਉੱਤੇ ਬਹਿ, ਥੱਲੇ ਬਹਿ ਜਾਂਦੀ ਕੀਰੀ ਵਲੋਗਸ ਵਿੱਚ ਥੱਲੇ ਨਾ ਫਲੋਰ ਤੇ ਬਹਿ ਜਾਂਦੀ ਆ। ਤੇ ਲੋਕੀ ਕਾਫੀ ਸਾਰਾ ਕੁਛ ਕਹਿੰਦੇ ਹਨਾ ਕਿ ਨਾਲ ਬਿਠਾਉਂਦੇ ਜੇ ਜਾਂ ਕੁਛ ਵੀ ਇੱਦਾਂ ਕਰਕੇ, ਪਰ ਆਪਾਂ ਇਗਨੋਰ ਕਰੀ। ਤੇ ਮੈਂ ਯੂਜ਼ ਪੁੱਛਣਾ ਚਾਹੂੰਗਾ ਮੈਂ ਯੂਜ਼ ਕਿੱਦਾਂ ਕਰਨਾ ਹੈ ਨਾ, ਇਹਨੂੰ ਪੁੱਛ ਲਓ ਖੁਦ ਭਾਵੇਂ ਵੀ ਆਪਾਂ ਜੋ ਮੰਗਦੇ ਉਹਨੂੰ ਲੈ ਕੇ ਦਿੰਦੇ ਹਾਂ। ਹੁਣ ਫੋਨ ਮੰਗਿਆ, ਇਹਨੂੰ ਫੋਨ ਲੈ ਦਿੱਤਾ ਹੈ ਨਾ। ਸਾਰਾ ਕੁਛ ਆਪਣੀ ਇੱਛਾ, ਹਰ ਇੱਕ ਦੀ ਡਿਜ਼ਾਇਰ ਪੂਰੀ ਕਰਦੇ ਹਾਂ। ਕਹਿੰਦੇ ਆ ਮੇਕਅਪ ਆਰਟਿਸਟ ਕਿ ਸਾਡੇ ਤੋਂ ਮੇਕਅਪ ਕਰਵਾਓ, ਤਾਂ ਉਹਨਾਂ ਨੂੰ ਵੀ ਰਿਸਪੌਂਸ ਵਧੀਆ ਮਿਲਦਾ ਹੈ ਨਾ। ਇਹਨੂੰ ਖੁਦ ਪੁੱਛ ਲਓ ਹੈ ਨਾ ਵੀ ਇਹਨੂੰ ਸ਼ੌਂਕ ਆ ਹੈ ਨਾ ਵੀ ਮੈਂ ਡਰੈਸਿਸ ਪਾਵਾਂ, ਮੇਕਅਪ ਕਰਾਂ, ਸੋ ਆਪਾਂ ਇਹਦੀ ਇੱਛਾ ਪੂਰੀ ਕਰੀਦੀ ਆ।
ਸ਼ੌਂਕ ਹੈ ਮੇਕਅਪ ਕਰਾਉਣ ਦਾ?
ਹਾਂਜੀ, ਬਹੁਤ ਸੌਂ ਗਿਆ। ਲੋਕੀ ਬਹੁਤ ਜ਼ਿਆਦਾ ਬੋਲਦੇ ਆ, ਅਸੀਂ ਕਾਲ ਕਰਦੇ ਆ ਵੀ ਲੋਕੀ ਇੱਦਾਂ ਹੀ ਬੋਲਦੇ ਰਹਿੰਦੇ ਆ। ਗੁੱਸਾ ਆਉਂਦਾ ਵਾ, ਗੁੱਸਾ ਮੈਂ ਜੀ ਕਰਦਾ ਮੈਂ ਫੋਨ 'ਚ ਵਿੱਚ ਹੀ ਵੜ ਜਾ ਲੋਕਾਂ ਵਾਸਤੇ। ਇਹ ਸਾਡੇ ਬੱਚਿਆਂ ਨੂੰ ਦਵਾਈ ਦਿੰਦੇ ਆ, ਲੀੜਾ ਕੱਪੜਾ ਵੀ ਲਿਆ ਦਿੰਦੇ ਆ ਤੇ ਫਿਰ ਮੈਨੂੰ ਵੀ ਲਿਆ ਦਿੰਦੇ ਵੀ ਚੱਲ ਫੋਨ ਲੈ ਕੇ ਦਿੱਤਾ ਵਾ ਇਹਨਾਂ ਨੇ।
ਸਪੈਸ਼ਲੀ ਪਿੰਡ ਵਾਲੇ ਲੋਕ, ਸਾਰੇ ਨੇ ਕਹੂੰਗਾ, ਕੋਈ ਕਈ ਲੋਕ ਜਿਹੜੇ ਹੈਗੇ ਆ ਤੇ ਇਹਨੂੰ ਬਹੁਤ ਨੂੰ ਚੁੱਕਣਾ ਚਾੜਦੇ ਆ ਕਿ ਨਾਚ ਆ, ਉਹ ਪੈਸੇ ਖਾਂਦੇ ਆ, ਫਲਾਣ ਟਿੰਗ ਹਨਾ, ਬੜਾ ਕੁਛ ਬੋਲਦੇ, ਬਹੁਤ ਮਾੜਾ। ਦੱਸ ਵੀ ਦਿੰਦੀ ਆ ਕਿ ਵੀ ਇਹਨੇ ਇੱਦਾਂ ਕਿਹਾ, ਉਹਨੇ ਉੱਦਾਂ ਕਿਹਾ।
ਮੈਂ ਮੰਮਾ ਨੂੰ ਕਹਿੰਦੀ ਵੀ ਤੁਸੀਂ ਲੋਕਾਂ ਦੇ ਮਗਰ ਨਾ ਲੱਗਿਆ ਕਰੋ, ਬਹੁਤ ਇਨਸਾਨ ਚੰਗੇ ਆ ਵੀ ਉਹਨਾਂ ਦੇ ਘਰਾਂ ਘਰ ਤੋਂ ਬਗੈਰ ਕੋਈ ਕਦੀ ਨਹੀਂ ਕਿਤੇ ਵੀ ਲੋਕਾਂ ਨੇ ਨਹੀਂ ਬਣਨਾ ਵੀ ਜਿੰਨਾ ਆਪਣੇ ਇਹ ਸਾਥ ਦੇਣ ਦੇ parnaj ਹੁਣੀ।
ਇਹ ਆਈ ਸੀ ਤੇ ਮੈਂ ਸਾਡੇ ਇੱਕ ਡਾਊਨਫਾਲ ਸੀਗਾ ਘਰੇ ਹਨਾ, ਤੇ ਮੈਂ ਮੰਨਦਾ ਕਿ ਰਾਜੂ ਮੇਰੇ ਲੱਕੀ ਆ। ਬਹੁਤ ਡਿਪਰੈਸ ਸੀਗਾ ਮੈਂ ਆਪਣੀ ਫੈਮਿਲੀ ਕੰਡੀਸ਼ਨਸ ਕਰਕੇ, ਸਾਡੀ ਸਾਰੀ ਫੈਮਿਲੀ ਲਾਈਫ ਪਰੇਸ਼ਾਨੀ 'ਚ ਰਹਿੰਦੀ ਸੀਗੀ। ਜਦੋਂ ਇਹ ਆਈ, ਇਹਨੇ ਇੱਕ ਲਾਈਟ ਲਿਆਂਦੀ ਸਾਡੀ ਲਾਈਫ ਵਿੱਚ ਹਨਾ, ਤੇ ਅਸੀਂ ਖੁਸ਼ ਰਹਿਣਾ ਸ਼ੁਰੂ ਕਰ ਦਿੱਤਾ। ਇਹਨੇ ਸਾਨੂੰ ਹਸਾਉਣਾ, ਅਸੀਂ ਹੱਸਣਾ ਹਨਾ, ਤੇ ਇੱਦਾਂ ਇੱਕ ਵਧੀਆ, ਬਹੁਤ ਵਧੀਆ ਲਾਈਫ ਹੋ ਗਈ ਇੱਕ ਹਨਾ। ਵੀ ਉਹ ਚੀਜ਼ਾਂ ਹੁੰਦਿਆਂ ਵੀ, ਪ੍ਰੋਬਲਮਸ ਹੁੰਦਿਆਂ ਵੀ ਅਸੀਂ ਹੱਸਣਾ ਸ਼ੁਰੂ ਕਰਤਾ ਹਨਾ, ਵੀ ਇੱਦਾਂ ਵਧੀਆ ਲੱਗਣ ਲੱਗ ਗਿਆ। ਤੇ ਮੈਂ ਬਹੁਤ ਖੁਸ਼ਕਿਸਮਤ ਆ ਕਿ ਹਨਾ ਚਲੋ ਮੇਰੀ ਲਾਈਫ 'ਚ ਆਏ, ਜਿੱਦਾਂ ਮਰਜ਼ੀ ਆ ਹਨਾ, ਰੱਬ ਨੇ ਸ਼ਾਇਦ ਭੇਜਿਆ ਸੀਗਾ। ਤੇ ਮੈਂ ਤੇ ਮੇਰਾ ਫਰੈਂਡ ਸੀਗਾ ਇੱਕ, ਤੇ ਅਸੀਂ ਦੋਨਾਂ ਇਕੱਠੇ ਅਪਲਾਈ ਕੀਤਾ ਸੀਗਾ ਸੇਮ ਕਾਲਜ, ਸਾਡੇ ਸੇਮ ਪ੍ਰੋਫਾਈਲ ਸੇਮ ਸੀਗੀ ਪੂਰੀ ਹਨਾ। ਐਕਸੈਪਟੈਂਸ ਹੋ ਜਾਂਦੀ ਆ ਜਸਟ ਇਨ ਟੂ ਡੇਜ਼, ਤੇ ਉਹਦੀ ਰਿਫਿਊਜ਼ਲ ਆ ਗਈ ਸੀ ਮੇਰੇ ਫਰੈਂਡ ਦੀ। ਰਿਫਿਊਜ਼ਲ ਉਦੋਂ ਬ- ਆਈਆਂ ਹੀ ਬਹੁਤ ਜ਼ਿਆਦੀਆਂ ਸੀਗੀਆਂ, ਬਟ ਮੈਂ ਹੀ ਸੀ ਜਿਹਦੇ ਹਨਾ ਵੀਜ਼ਾ ਆ ਗਿਆ ਕਾਫੀ ਜਾਣਿਆਂ ਵਿੱਚੋਂ। ਤੇ ਉਹ ਚੱਕਰ ਕਰਕੇ ਮੈਂ ਸੋਚਦਾ ਵਾਂ ਕਿ ਜੋ ਵੀ ਚੀਜ਼ ਮੈਂ ਕਰਦਾ ਸੀ ਉਹ ਸਮੂਥਲੀ ਜਾਂਦੀ ਸੀਗੀ ਤੇ ਵਧੀਆ ਹੋ ਜਾਂਦੀ ਸੀਗੀ। ਸਾਰੇ ਕਹਿੰਦੇ ਵੀ ਜੇ ਜਦੋਂ ਦੀ ਰਾਜੂ ਆਈ ਆ ਹਨਾ ਵੀ ਤੇਰੀ ਕਿਸਮਤ ਤੇਜ਼ ਹੋ ਗਈ ਹੈ, ਤੇ ਮੈਂ ਉਹ ਚੀਜ਼ ਮੰਨਦਾ ਵੀ ਹਾਂ।
ਜਿੱਦਾਂ ਇਹ ਮੰਨਦੇ ਆ ਕਿ raju didi ਮੇਰੇ ਲਈ ਲੱਕੀ ਆ, ਤੁਸੀਂ ਮੰਨਦੇ ਹੋ ਕਿ ਅ, parnaj ਤੁਹਾਡੇ ਲਈ ਲੱਕੀ ਆ?
ਹਾਂਜੀ, ਬਹੁਤ ਜ਼ਿਆਦਾ ਮੇਰੇ ਲਈ ਲੱਕੀ ਹੈ।
ਹੁਣ ਦੋ ਹਜ਼ਾਰ ਉੱਨੀ ਤੋਂ ਲੈ ਕੇ ਅੱਜ ਦੋ ਹਜ਼ਾਰ ਚੌਵੀ ਹੋ ਗਏ ਹਨਾ, ਤੇ ਪੰਜ ਸਾਲ ਹੋ ਗਏ ਪੂਰੇ ਕਿ ਸਾਡੇ ਇਸੇ ਘਰ 'ਚ ਰਹਿ ਰਹੇ, ਰੋਜ਼ ਆਉਂਦੇ ਆ, ਇੱਥੇ ਰਹਿੰਦੇ ਆ ਹਨਾ। ਸਾਨੂੰ ਵਧੀਆ ਲੱਗਦਾ ਵੀ ਜਦੋਂ ਆਉਂਦੀ, ਜਦੋਂ ਨਾ ਆਵੇ ਹਨਾ ਸਾਡੇ ਘਰੇ, ਆਪਣੇ ਕਾਲ ਕਰੀ, ਰਾਜੂ ਅੱਜ ਆਈ ਨਹੀਂ, ਤੇ ਕਹੂਗੀ ਅੱਜ ਮੈਂ ਆਪਣਾ ਘਰ ਦਾ ਕੰਮ ਕਰਕੇ ਫੇਰ ਆਊਂ, ਥੋੜਾ ਲੇਟ ਹੋ ਜਾਊਂਗੀ। ਮਤਲਬ ਵੀ ਸਾਨੂੰ ਹੁੰਦਾ ਵੀ ਕੰਮ ਨਾ ਵੀ ਕਰੇ ਕੋਈ ਹਨਾ, ਬਸ ਆ ਕੇ ਸਾਡੇ ਕੋਲ ਰਵੇ। ਕੰਮ ਕਰਦੀ ਸੀ ਪਿੰਡ ਕਿਸੇ, ਝਾੜੂ ਪੋਚਾ ਕਰਦੀ ਸੀਗੀ, ਮੈਨੂੰ ਪਤਾ ਨਹੀਂ, ਮੈਂ ਬਾਹਰ ਸੀ। ਜਦੋਂ ਮੈਂ ਆਇਆ ਮੈਂ ਦੇਖਿਆ ਇਹ ਜਾਂਦੀ ਪਹਿਲਾਂ ਉੱਧਰ ਫਿਰ ਇੱਧਰ ਆਉਣਾ, ਪਰ ਹੋਰ ਕੇ ਘਰ ਕੰਮ ਕਰੇ, ਫਿਰ ਮੈਨੂੰ ਚੰਗਾ ਨੀ ਲੱਗਾ, ਮੈਂ ਹਟਾ ਦਿੱਤਾ ਸੀ। ਮੈਂ ਤੂੰ ਕੰਮ ਨਹੀਂ ਕਰਨਾ, ਤੈਨੂੰ ਪੈਸੇ ਲੋੜ ਤੂੰ ਮੇਰੇ ਤੋਂ ਮੰਗ ਹਨਾ, ਪੰਜ ਸੌ ਹਜ਼ਾਰ ਪਿੱਛੇ ਮਹੀਨਾ ਕੰਮ ਕਰੇਂਗੀ ਤੇ ਚੰਗਾ ਨਹੀਂ ਲੱਗਦਾ। ਹੁਣ ਮੰਮਾ ਕੰਮ ਕਰਦੇ ਨਾਲ ਹੈਲਪ ਕਰਾਂਦੀ ਹਨਾ, ਵੀ ਘਰਦਿਆਂ ਵਾਂਗੂ ਕੰਮ ਕਰਦੀ, ਨਹੀਂ ਕਿ ਨੌਕਰਾਣੀ, ਇੱਦਾਂ ਦਾ ਕੁਛ ਨਹੀਂ ਹੈਗਾ। ਇਹ ਘਰਦਿਆਂ ਵਾਂਗੂ, ਮੈਂਬਰਾਂ ਵਾਂਗੂ ਕੰਮ ਕਰਦੀ ਘਰੇ ਆਪਣੇ, ਜੋ ਜੇ ਦਿਲ ਕਰਦਾ ਕੰਮ ਕਰਦੀ, ਨਹੀਂ ਦਿਲ ਕਰਦਾ ਨਹੀਂ ਕਰਦੀ। ਅੱਗੇ ਹੁਣ ਮੈਂ ਤਾਂ ਫਿਲਹਾਲ ਜਾਊਂਗਾ ਕੈਨੇਡਾ ਫਿਰ, ਤੇ ਮੈਨੂੰ ਸੁਪਨਾ ਵੀ ਆਇਆ ਸੀਗਾ ਕਿ ਰਾਜੂ ਦਾ ਵੀਜ਼ਾ ਆ ਗਿਆ ਹੁੰਦਾ, ਤੇ ਮੈਂ ਤਾਂ ਅਪਲਾਈ ਕਰੂੰਗਾ ਜ਼ਰੂਰ, ਹੁਣ ਇੱਕ ਵਾਰੀ ਸਪਾਂਸਰ ਕਰ ਦੂੰਗਾ ਹਨਾ, ਰੱਬ ਨੇ ਚਾਹਿਆ ਤਾਂ ਵੀਜ਼ਾ ਆ ਜਾਊਗਾ, ਤੇ ਨਹੀਂ ਤਾਂ ਨਹੀਂ, ਜੇ ਆ ਗਿਆ ਫਿਰ ਆਪਾਂ ਉੱਥੇ ਵਲੋਗਿੰਗ ਕਰਾਂਗੇ, ਨਹੀਂ ਤੇ ਇੱਥੇ ਤਾਂ ਹੈਗੀ ਹੈਗੀ ਹੈ। ਨਹੀਂ ਨਹੀਂ ਲੈ ਕੇ ਜਾਣਾ, ਮੇਰਾ ਕੀ ਜਾਣਾ ਹਨਾ, ਮੈਂ ਤਾਂ ਲੈ ਜਾਊਂਗਾ, ਮੇਰਾ ਕੁਛ ਨਹੀਂ ਲੱਗਣਾ, ਮੈਂ ਸਪਾਂਸਰ ਕਰਨਾ, ਤੇ ਜੇ ਆ ਗਿਆ ਵਧੀਆ ਗੱਲ ਆ, ਫਿਰ ਆਪਾਂ ਉੱਥੇ ਚਲੋ ਮੂਵ ਹੋ ਜਾਂਗੇ ਸਾਰੇ ਜਾਣੇ ਹਨਾ। ਫੈਮਿਲੀ ਦਾ ਤਾਂ ਚਲੋ ਆਇਆ ਹੀ ਆਇਆ ਵਾ, ਇਹਦਾ ਵੀ ਲਵਾ ਦਾਂਗੇ, ਤੇ ਜੇ ਨਹੀਂ ਤੇ ਚਲੋ ਇੱਥੇ ਘਰ ਦੇ ਹੈਗੇ ਆ ਤੇ ਇੱਥੇ ਰਹੀ ਜਾਊਗੀ। ਮੈਂ ਤੈਨੂੰ ਕਿਹਾ ਤੂੰ ਲਾਈਫ ਟਾਈਮ ਰਹਿ ਇੱਥੇ ਹਨਾ, ਕੋਈ ਚੱਕਰ ਹੀ ਨਹੀਂ, ਜੋ ਤੇਰਾ ਖਰਚਾ ਪਾਣੀ ਆਪਾਂ ਦੇਈ ਜਾਵਾਂਗੇ।
ਕੈਨੇਡਾ ਜਾਣਾ?
ਖੜਨਗੇ ਤੇ ਜਾਵਾਂਗੇ। ਪੱਟ ਪਰ ਲੋਕੀ ਸੜਦੇ ਆ ਵੀ ਇਹਨੇ ਬਾਹਰ ਚੱਲ ਜਾਣਾ, ਇਹਨੂੰ ਬਹੁਤ ਜ਼ਿਆਦਾ ਬੁਰਾ ਕਹਿੰਦੇ ਵੀ ਇਹਨੂੰ ਬਾਹਰ ਨਹੀਂ ਖੜਨਾ। ਮੈਂ ਲੋਕਾਂ ਦੇ ਮੰਗਰ ਨਹੀਂ ਭੜਨ ਲੱਗਦੀ। ਹਾਂਜੀ, ਇੱਦਾਂ ਭੜਕਾਉਂਦੇ ਰਹਿੰਦੇ ਆ ਵੀ ਇਹਨੂੰ ਇਹ ਬਾਹਰ ਚਲ ਗਿਆ, ਇਹਨੂੰ ਖੜਨਾ ਨਹੀਂ ਕਿਸੇ ਨੇ, ਉਹ ਜੂੰ ਆ। ਮੈਂ ਖੜੂਗਾ ਖੜੂਗਾ। ਹਾਂਜੀ, ਬਹੁਤ ਵਿਸ਼ਵਾਸ ਵਿਸ਼ਵਾਸ ਮੇਰੇ 'ਤੇ ਇੱਥੇ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਅੱਜ ਤੁਹਾਡੀ ਮੁਲਾਕਾਤ parnaj randhawa ਤੇ raju didi ਨਾਲ ਕਰਵਾਉਣ ਜਾ ਰਹੇ ਹਾਂ। ਇੱਕ ਮੁਲਾਕਾਤ raju didi ਨਾਲ ਪਹਿਲਾਂ ਵੀ ਕਰਵਾ ਚੁੱਕੇ ਹਾਂ, ਅੱਜ ਦੂਜੀ ਮੁਲਾਕਾਤ ਕਰਾਵਾਂਗੇ ਤੇ ਇਹਦੇ ਵਿੱਚ ਦੱਸਾਂਗੇ ਤੁਹਾਨੂੰ raju didi ਦੀ ਜ਼ਿੰਦਗੀ ਦੇ ਬਾਰੇ ਤੇ ਕਿਵੇਂ ਇਹ ਮਿਲਦੇ ਨੇ parnaj ਨਾਲ ਤੇ ਇੱਥੇ ਆਉਂਦੇ ਨੇ, ਕਿੱਦਾਂ ਇਹਨਾਂ ਦੀ ਬੌਂਡਿੰਗ ਆ, ਕਿੱਦਾਂ ਦਾ ਰਿਸ਼ਤਾ ਆ ਤੇ ਕਿਵੇਂ ਇੱਥੇ ਆ ਕੇ ਜਿਹੜਾ ਹੈਗਾ ਇਹ ਖੁਸ਼ ਰਹਿੰਦੇ ਨੇ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਵੀਰੇ, ਬਹੁਤ ਬਹੁਤ ਸਵਾਗਤ ਹੈ।
Thank you so much.
ਸਵਾਗਤ ਹੈ ਤੁਹਾਡਾ। ਸਤਿ ਸ਼੍ਰੀ ਅਕਾਲ।
Thank you so much.
ਕੀ ਹਾਲ ਹੈ? ਠੀਕ ਆ?
ਹਾਂਜੀ।
ਵਧੀਆ।
ਹਾਂਜੀ।
ਕਿਵੇਂ ਹੋ?
ਹਾਂਜੀ, ਬਹੁਤ ਵਧੀਆ।
ਅੱਛਾ, raju didi ਦੀ ਜ਼ਿੰਦਗੀ ਬਾਰੇ ਅੱਜ ਗੱਲਬਾਤ ਕਰਾਂਗੇ, ਹਨਾ। ਇਹ ਸਟਾਰਟਿੰਗ 'ਚ ਇਹਨਾਂ ਦੀ ਲਾਈਫ ਕਿਵੇਂ ਦੀ ਸੀਗੀ, ਪਰਿਵਾਰ 'ਚ ਇਹਨਾਂ ਦੇ ਕੌਣ ਕੌਣ ਹੈ, ਤੇ ਆਪਾਂ ਗੱਲਬਾਤ ਕਰਦੇ ਹਾਂ ਵੀ ਬਹੁਤ ਛੋਟੀ ਉਮਰ 'ਚ ਇਹਨਾਂ ਦੀ ਮੈਰਿਜ ਵੀ ਹੋ ਜਾਂਦੀ ਹੈ, ਹਨਾ। ਤੇ ਸ਼ੁਰੂ ਤੋਂ ਇਹਨਾਂ ਦੀ ਲਾਈਫ ਸਟੋਰੀ ਦੱਸੋ ਸਾਨੂੰ।
ਇਹ ਰਾਜੂ ਮੇਰੇ ਬਚਪਨ ਦੀ ਫਰੈਂਡ ਆ ਹਨਾ, ਤੇ ਇਹਦੇ ਮੰਮਾ ਸਾਡੇ ਘਰੇ ਕੰਮ ਕਰਦੇ ਸੀਗੇ ਤੇ ਨਾਲ ਆਉਂਦੀ ਹੁੰਦੀ ਸੀਗੀ ਤੇ ਬਹੁਤ ਵਧੀਆ ਬੌਂਡਿੰਗ ਬਣ ਗਈ ਹਨਾ, ਇੱਕ ਪ੍ਰੇਮ ਪਿਆਰ ਪੈ ਗਿਆ ਸਾਰਿਆਂ ਜੀਆਂ ਦਾ, ਘਰਦਿਆਂ ਦਾ।
ਹੂੰ
ਤੇ ਆਪਾਂ ਕਦੇ ਸਮਝਿਆ ਨਹੀਂ ਕਿ ਕੰਮ ਵਾਲੀ ਦੀ ਬੇਟੀ ਆ ਜਾਂ ਕੁਛ ਇੱਦਾਂ ਕਰਕੇ ਹਨਾ। ਤਾਂ ਆਪਾਂ ਸਕੂਲ ਤੋਂ ਆਉਣਾ, ਇਹਨੇ ਸਾਡੇ ਨਾਲ ਖੇਡਣਾ, ਆਪਾਂ ਇਕੱਠੇ ਘੁੰਮਣਾ, ਖਾਣਾ ਪੀਣਾ ਅਤੇ ਹੋਰ ਵੀ ਬਹੁਤ ਗੱਲਾਂ ਸੀਗੀਆਂ, ਬਹੁਤ ਜ਼ਿਆਦਾ ਮੈਮਰੀਜ਼ ਆ ਸਾਡੀ ਇਹਦੇ ਨਾਲ।
ਹੂੰ ਹੂੰ
ਅਤੇ ਸਾਰੇ ਅਸੀਂ ਚਾਰ ਚਾਰ ਭੈਣ ਭਰਾ ਹੈ ਨਾ ਅਸੀਂ, ਚਾਚੇ ਤਾਏ ਦੇ ਹੈ ਨਾ, ਅਤੇ ਇਹਦੇ ਨਾਲ ਵਧੀਆ ਸਾਰਿਆਂ ਦੀ ਬੋਂਡਿੰਗ।
ਹੂੰ
ਅੱਜ ਉਹ ਵੀ ਕੈਨੇਡਾ ਵਿੱਚ ਨੇ ਦੋ ਤਿੰਨ ਹੈ ਨਾ, ਇੱਕ ਮੇਰੀ ਸਿਸਟਰ ਮੈਰਿਜ ਹੋ ਗਈ ਆ, ਬਟ ਸਟਿਲ ਇਹਨੂੰ ਯਾਦ ਰੱਖਦੇ ਆ ਸਾਰੇ ਹੈ ਨਾ, ਅਤੇ ਇਹਨੂੰ ਇਹਦੇ ਨਾਲ ਗੱਲਬਾਤ ਕਰਦੇ ਰਹਿੰਦੇ ਆ, ਕਿਉਂਕਿ ਬਹੁਤ ਨੇਚਰ ਦੀ ਰਾਜੂ ਹੈ ਨਾ, ਅਤੇ ਸ਼ੁਰੂ ਤੋਂ ਇਹਦੇ ਨਾਲ ਇੱਕ ਪਿਆਰ ਪੈ ਗਿਆ ਹੈ ਨਾ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਇਹਦੀ ਪੰਦਰਾਂ ਸੋਲਾਂ ਸਾਲ ਵਿੱਚ ਉਮਰ 'ਚ ਇਹਦੀ ਮੈਰਿਜ ਹੋ ਗਈ।
ਇਹਨਾਂ ਦੀ ਫੈਮਿਲੀ ਕੰਡੀਸ਼ਨ ਕਿਵੇਂ ਦੀ ਸੀਗੀ?
ਇਹਨਾਂ ਦੀ ਫੈਮਿਲੀ ਕੰਡੀਸ਼ਨ ਥੋੜ੍ਹੇ ਨਾ, ਇਹਦੀ ਫੈਮਿਲੀ ਵਿੱਚ ਇਹਦੇ ਹੈਗੇ ਆ ਬ੍ਰਦਰ ਆ ਇਹਦੀ, ਇੱਕ ਸਿਸਟਰ ਆ ਅਤੇ ਮੰਮਾ ਇਹਦੇ, ਫਾਦਰ ਡੈਥ ਹੋ ਗਈ ਇਹਦੇ।
ਅੱਛਾ।
ਅਤੇ ਜਿਹੜੀ ਸਿਸਟਰ ਆ ਉਹਨਾਂ ਦੇ ਘਰੇ ਰਹਿੰਦੇ, ਉਹ ਵੀ ਮੈਰਿਡ ਆ, ਅਤੇ ਇਹਨਾਂ ਉਹ ਦੋਨੋਂ ਜੀ ਇਹਨਾਂ ਘਰੇ ਰਹਿੰਦੇ ਆ।
ਹੂੰ ਹੂੰ
ਅਤੇ ਇਹਨਾਂ ਦੀ ਜਿਹੜੀ ਫੈਮਿਲੀ ਜਿਹੜੀ ਹੈਗੀ ਥੋੜ੍ਹੀ ਨਾ ਸਧਾਰਨ ਸਾ, ਥੋੜ੍ਹੀ ਕਿੱਦਾਂ ਤੁਹਾਨੂੰ ਦੱਸਾਂ ਵੀ ਮੈਂਟਲੀ ਮੈਂਟਲੀ ਥੋੜ੍ਹੇ ਜਿਹੇ ਹੈ ਨਾ ਹੈਗੇ ਆ, ਅਤੇ ਮੰਗ ਕੇ ਖਾਂਦੇ ਆ, ਮਤਲਬ ਰੋਟੀ ਰਾਟੀ ਨਹੀਂ ਪਕਾ ਸਕਦੇ, ਇਹਨੂੰ ਵੀ ਰੋਟੀ ਰਾਟੀ ਨਹੀਂ ਪਕਾਉਣੀ ਆਉਂਦੀ ਇੰਨੀ, ਅਤੇ ਇਸ ਕਰਕੇ ਥੋੜ੍ਹੀ ਜਿਹੀ ਇਹਨਾਂ ਦੀ ਕੰਡੀਸ਼ਨ ਆ।
ਸਿੰਪਲ। ਅੱਛਾ। ਹੂੰ ਹੂੰ
ਬਾਕੀ ਪਿੰਡ ਵਾਲੇ ਸਪੋਰਟ ਕਰਦੇ ਬਹੁਤ ਸਾਡੇ ਇਹਨਾਂ ਨੂੰ, ਸਾਰੇ ਪਿੰਡ ਵਾਲੇ ਬਹੁਤ ਸਪੋਰਟ ਕਰਦੇ ਨੇ।
ਅੱਛਾ। ਇਹਨਾਂ ਦੇ ਰਿਵਾਜ ਹੈ ਮੰਗ ਕੇ ਖਾਣ ਦਾ?
ਇਹਨਾਂ ਦੇ ਇਹ ਹੈ ਕਿ ਤੁਹਾਡੇ ਮੰਮਾ ਜਿਹੜੇ ਸੀਗੇ ਉਹ ਥੋੜ੍ਹੇ ਐਬਨੋਰਮਲ ਆ, ਅਤੇ ਉਸ ਤੋਂ ਬਾਅਦ ਜਿਹੜੀ ਗਾੜੀ ਜਿਹੜੇ ਹੋਏ ਬੱਚੇ ਸਾਰੇ ਹੈ ਨਾ ਉੱਦਾਂ ਦੇ ਥੋੜ੍ਹੇ, ਬਟ ਇਹਦੀ ਭੈਣ ਜਿਹੜੀ ਆ ਉਹ ਥੋੜ੍ਹੀ ਆਪਣੇ ਫੈਮਿਲੀ ਵੱਖਰੀ ਲੈ ਕੇ ਆਪਣਾ ਸਾਰਾ ਕੰਮ ਕਰਦੇ ਅਤੇ ਵਧੀਆ ਰਹਿੰਦੇ ਆ।
ਅੱਛਾ। ਹੂੰ ਹੂੰ
ਇਹਦੇ ਮੰਮਾ, ਇਹ ਤਿੰਨ ਭੈਣ ਭਰਾ ਵਾ ਅਤੇ ਇਹਦਾ ਭਰਾ ਉਹ ਵੀ ਅਨਮੈਰਿਡ ਆ, ਇਹ ਤੋਂ ਵੱਡਾ ਵਾ ਬਟ ਅਨਮੈਰਿਡ ਆ, ਕਿਉਂਕਿ ਉਹਨਾਂ ਦਾ ਵੀ ਥੋੜ੍ਹਾ ਜਿਹਾ ਹੈਗੀ ਕੰਡੀਸ਼ਨ ਮੈਂਟਲੀ ਦੀ, ਤਾਂ ਕਰਕੇ ਉਹ ਵੀ ਕੰਮ ਲੋਕਾਂ ਦੇ ਘਰਾਂ ਵਿੱਚ ਕਰਦੇ ਆ।
ਹੂੰ ਹੂੰ ਅੱਛਾ।
ਇਹਦੀ ਸਿਸਟਰ ਆ, ਉਹ ਵਧੀਆ, ਉਹ ਆਪਣਾ ਕੰਮ ਕਰਦੇ ਆ ਅਤੇ ਖਾਂਦੇ ਵਧੀਆ, ਆਪਣਾ ਘਰ 'ਚ ਰਹਿੰਦੇ ਆ।
ਹੂੰ
ਬਸ ਇਹ ਹੁਣ ਤਿੰਨ ਜਾਣੇ ਆ ਅਤੇ ਤਿੰਨ ਇਹਦੇ ਬੱਚੇ ਆ ਗਾੜੀ, ਤੇ ਉਹ ਥੋੜ੍ਹਾ ਜਿਹਾ।
ਹੂੰ ਇਹ ਮੈਰਿਜ ਕਿੱਦਾਂ ਹੁੰਦੀ ਇਹਨਾਂ ਦੀ?
ਤੇ ਰਾਜੂ ਦੀ ਮੈਰਿਜ ਇੱਦਾਂ ਹੁੰਦੀ ਆ ਕਿ ਇਹ ਨਾ ਜਦੋਂ ਛੋਟੀ ਪ ਪੰਦਰਾਂ ਸੋਲਾਂ ਸਾਲ ਦੀ ਸੀਗੀ ਅਤੇ ਇੱਕ ਨਾ ਪਿੰਡ ਵਿਚੋਲਣ ਸੀਗੀ ਅਤੇ ਉਹ ਇੱਦਾਂ ਜਾਂਦੀ ਇਹਦੇ ਮਗਰ ਭੱਜ ਗਈ, ਕਹਿੰਦੀ ਵੀ ਮੇਰੀ ਮੈਰਿਜ ਕਰਵਾ ਦਿਓ ਹੈ ਨਾ, ਘਰ ਦੇ ਮੇਰੇ ਤੋਂ ਗੋਹਾ ਕੂੜਾ ਕਰਾਉਂਦੇ ਆ ਅਤੇ ਮੇਰਾ ਵਿਆਹ ਕਰਵਾ ਦਿਓ ਹੈ ਨਾ। ਅਤੇ ਉਹਨਾਂ ਨੇ ਚਲੋ ਇਹਦਾ ਕਰਵਾ ਦਿੱਤਾ ਵਿਆਹ।
ਹਾਂ।
ਫਿਰ ਉਸ ਤੋਂ ਬਾਅਦ ਇਹਦਾ ਇਹਦਾ ਵਿਆਹ ਹੋ ਗਿਆ ਅਤੇ ਵਿਆਹ ਦੇ ਹਸਬੈਂਡ ਪਹਿਲਾਂ ਦੇਖਿਆ ਨਹੀਂ ਇਹਨੇ, ਵਿਆਹ ਵਾਲੇ ਦਿਨ ਹੀ ਦੇਖਿਆ ਸੀ ਹਸਬੈਂਡ ਆਪਣਾ।
ਹੂੰ। ਅੱਛਾ।
ਹਾਂਜੀ, ਅਤੇ ਮੈਂ ਤਾਂ ਚਲੋ ਨਹੀਂ ਗਿਆ, ਛੋਟਾ ਹੁੰਦਾ, ਮੈਨੂੰ ਯਾਦ ਵੀ ਨਹੀਂ ਇੰਨਾ ਕੁਛ, ਥੋੜ੍ਹਾ ਥੋੜ੍ਹਾ ਯਾਦ ਆ।
ਹੂੰ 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 ਹੂੰ।
ਅਤੇ ਬਟ ਆਪਾਂ ਇਹਨੂੰ ਮਿਸ ਬਹੁਤ ਕੀਤਾ ਸੀ ਉਸ ਟਾਈਮ 'ਤੇ, ਕਿਉਂਕਿ ਸਾਡੇ ਘਰੇ ਇਹਦਾ ਆਉਣਾ ਜਾਣਾ ਬੰਦ ਹੋ ਗਿਆ ਨਾ ਬਾਅਦ ਵਿੱਚ।
ਅੱਛਾ। ਹੂੰ
ਅਤੇ ਫਿਰ ਇਹ ਆਉਂਦੀ ਹੁੰਦੀ ਨਹੀਂ ਸੀਗੀ, ਆਉਂਦੀ ਕਦੇ ਕਦੇ ਮਿਲਣ ਆਉਂਦੀ। ਦਾ ਦਾ ਫਸਟ ਬੇਟਾ ਆਇਆ ਸੀਗਾ, ਉਹਨੂੰ ਲੈ ਕੇ ਆਈ ਸੀ ਇੱਕ ਵਾਰੀ ਨਾਲ ਅਤੇ ਦਿਖਾਉਣ ਲੈ ਕੇ ਆਈ ਸੀਗੀ ਅਤੇ ਆਪਾਂ ਇਹਦੇ ਵਧੀਆ ਹੋਸਪਿਟੈਲਟੀ ਕੀਤੀ ਹੈ ਨਾ, ਇਹਦੇ ਨਾਲ ਵਧੀਆ ਆਪਾਂ ਸਾਰਾ ਆਪਾਂ ਗੱਲਾਂ ਬਾਤ ਕੀਤੀ।
ਹੂੰ। ਅੱਛਾ। ਹੂੰ ਹੂੰ ਹੂੰ
ਉਸ ਤੋਂ ਬਾਅਦ ਆਉਂਦੀ ਸੀ, ਸਾਲਾਂ ਬਾਅਦ ਆਉਂਦੀ ਸੀਗੀ ਅਤੇ ਬਾਅਦ ਵਿੱਚ ਇਹ ਦੋ ਹਜ਼ਾਰ ਉੱਨੀ ਵਿੱਚ ਆਈ, ਜਦੋਂ ਕਿ ਸੈਪਰੇਟ ਦੋਨੋਂ ਜੀ ਸੈਪਰੇਟ ਹੋ ਗਏ ਸੀਗੇ, ਕੋਈ ਹੋ ਗਈ ਸੀ ਆਪਸ 'ਚ ਅਣਬਣ ਹੋ ਗਈ ਦੋਨਾਂ ਜੀਆਂ ਵਿੱਚ, ਇਹ ਚੱਕਰ ਹੋ ਗਿਆ ਸੀਗਾ।
ਹੂੰ। ਅੱਛਾ। ਹੂੰ
ਅਤੇ ਹਸਬੈਂਡ ਵੀ ਇਹਦਾ ਮੈਂ ਦੇਖਿਆ ਨਹੀਂ ਹਸਬੈਂਡ ਕਦੀ ਵੀ ਇਹਦਾ, ਅਤੇ ਮੈਂ ਦੇਖਿਆ ਜਦੋਂ ਵੀਡੀਓਸ ਸਟਾਰਟ ਕੀਤੇ ਨਾ, ਉਸ ਤੋਂ ਬਾਅਦ ਮੈਨੂੰ ਕਿਹਾ ਆਪਣਾ ਹਸਬੈਂਡ ਬੁਲਾ ਮੈਂ ਦੇਖਣਾ, ਫਿਰ ਦੇਖਿਆ ਇਹਦਾ ਹਸਬੈਂਡ ਮੈਂ।
ਹੂੰ ਹੂੰ ਹੂੰ। ਅੱਛਾ।
ਹਾਂਜੀ।
ਹੂੰ। ਤੁਸੀਂ ਸੈਪਰੇਟ ਕਾਹਤੋਂ ਹੋ ਗਏ?
ਕਾਹਤੋਂ ਅਲੱਗ ਅਲੱਗ ਹੋ ਗਏ ਸੀਗੇ?
ਉਹ ਖਰਚਾ ਨਹੀਂ ਦਿੰਦੇ, ਪੈਸਾ ਨਹੀਂ ਦਿੰਦੇ।
ਅੱਛਾ।
ਤਾਂ ਕਰਕੇ ਬੱਚਿਆਂ ਨੂੰ ਵੀ ਨਹੀਂ ਦਿੰਦੇ।
ਅੱਛਾ।
ਤੇ ਫਿਰ ਇਹਨਾਂ ਕੋਲ ਰਹਿੰਦੀ ਆ, ਮੈਂ ਸਾਡੇ ਲਿਆ ਦਿੰਦੇ ਆ।
ਅੱਛਾ।
ਹਾਂਜੀ।
ਹੂੰ। ਕਿੰਨੇ ਬੱਚੇ?
ਤਿੰਨ।
ਤੁਸੀਂ ਉਹ ਪਾਲਦੇ ਤਿੰਨਾਂ ਨੂੰ?
ਹਾਂਜੀ, ਕੋਈ ਇਹ ਪਾਲ ਦਿੰਦੇ, ਖਰਚਾ ਵਰਚਾ ਦੇ ਦਿੰਦੇ, ਲੀੜਾ ਕੱਪੜਾ ਬਣਾ ਦਿੰਦੇ ਆ।
ਅੱਛਾ।
ਇਹਦੇ ਨਾਲ ਇੱਕ ਬੇਟੇ ਦੀ ਕੰਡੀਸ਼ਨ ਫਿਰ ਹੁਣ ਦੌਰੇ ਪੈਂਦੇ ਕਹਿ ਦੇ ਹੈ ਨਾ, ਮਿਰਗੀ ਦੌਰੇ ਪੈਂਦੇ ਆ ਅਤੇ ਕਾਫੀ ਨੂੰ ਲਗਾਤਾਰ ਪੈਣ ਲੱਗ ਪਏ ਸੀਗੇ, ਤਾਂ ਆਪਾਂ ਨੂੰ ਦਾਖਲ ਵੀ ਕਰਵਾ ਛੱਡਿਆ ਅੰਮ੍ਰਿਤਸਰ ਹੋਸਪਿਟਲ।
ਹੂੰ ਹੂੰ ਹੂੰ
ਅਤੇ ਹੁਣ ਉਹਦਾ ਜੋ ਵੀ ਖਰਚਾ ਜਾਂ ਉਹਦੀ ਮੈਡੀਸਿਨ ਵਗੈਰਾ ਹੈ ਨਾ ਆਪਾਂ ਚੱਕਿਆ, ਉਹਦਾ ਸਾਰਾ ਦੇਖ ਰਹੇ ਹਾਂ ਹੈ ਨਾ, ਦੇਖਭਾਲ ਕਰ ਰਹੇ ਹਾਂ।
ਹੂੰ
ਸੋ ਇਸ ਕਰਕੇ ਕਹਿੰਦੀ ਹੈ ਵੀ ਮੇਰਾ ਸਾਰਾ ਇੱਥੇ ਵਧੀਆ ਹੈ ਨਾ। ਅਤੇ ਜਦੋਂ ਆਈ ਸੀ ਜਦੋਂ ਸਟਾਰਟਿੰਗ ਵਿੱਚ, ਅਤੇ ਤੁਸੀਂ ਦੇਖਣਾ ਰਾਜੂ ਲੱਗਦੀ ਨਹੀਂ ਵੀ ਰਾਜੂ ਉਹ ਹੋ ਗਈ ਹੈ ਨਾ, ਬਹੁਤ ਚੇਂਜਸ ਆ ਗਏ ਇਹਦੇ ਵਿੱਚ।
ਹੂੰ ਹੂੰ। ਅੱਛਾ।
ਪਹਿਲਾਂ ਦੇਸੀ ਜੀ ਥੋੜ੍ਹੀ, ਨਾ ਇਹਨੂੰ ਨਹਾਉਣਾ ਨਾ ਧੋਣਾ, ਗੁੱਸਾ ਨਾ ਕਰੀ, ਬਟ ਇੱਦਾਂ ਦੀ ਹੁੰਦੀ ਸੀ ਥੋੜ੍ਹੀ ਹੈ ਨਾ।
ਹੂੰ ਹੂੰ
ਅਤੇ ਇੱਥੇ ਆ ਕੇ ਚਲੋ ਉਹਨੂੰ ਪਤਾ ਲੱਗਾ ਵੀ ਕੀ ਲਾਈਫ ਹੁੰਦੀ, ਕਿੱਦਾਂ ਰਹਿਣਾ ਸਹਿਣਾ ਹੁੰਦਾ ਹੈ ਨਾ।
ਹੂੰ।
ਅਤੇ ਪਤਲੀ ਬਹੁਤ ਹੁੰਦੀ ਸੀ ਪਹਿਲਾਂ, ਹੁਣ ਹੈਲਦੀ ਹੋ ਗਈ ਦੇਖੋ ਨਾ।
ਅੱਛਾ।
ਹੁਣ ਸਾਰਾ ਕੁਛ ਜੋ ਵੀ ਮੰਗਦੇ ਆਪਾਂ ਲੈ ਕੇ ਦਿੰਦੇ ਹਾਂ, ਕਿਉਂਕਿ ਮੈਨੂੰ ਲੱਗਦਾ ਇਹ ਮੇਰੇ ਲਈ ਲੱਕੀ ਆ ਬਹੁਤ ਹੈ ਨਾ, ਕਿਉਂਕਿ ਜਦੋਂ ਇਹ ਆਈ ਸੀ ਤਾਂ ਸਾਡੇ ਇੱਕ ਡਾਊਨਫੋਲ ਸੀਗਾ ਘਰੇ ਹੈ ਨਾ।
ਹੂੰ। ਅੱਛਾ, ਕੀ ਹੋਇਆ ਸੀ?
ਹਾਂਜੀ, ਕੋਈ ਪੁਰਾਣੀ ਪ੍ਰੋਬਲਮਸ ਹੈਗੀਆਂ ਘਰ ਵਿੱਚ ਹੈ ਨਾ, ਜੋ ਕਿ ਮੈਂ ਅੱਜ ਸ਼ੇਅਰ ਨਹੀਂ ਕਰਨਾ ਚਾਹੁੰਦਾ, ਬਟ ਕਾਫੀ ਕੁਛ ਮੈਂ ਫੇਸ ਕੀਤਾ ਆਪਣੀ ਲਾਈਫ ਵਿੱਚ ਹੈ ਨਾ।
ਹੂੰ ਹੂੰ ਹੂੰ
ਅਤੇ ਇੱਕ ਟਾਈਮ 'ਤੇ ਇਹੋ ਜਿਹਾ ਆ ਗਿਆ ਸੀਗਾ, ਬਹੁਤ ਪ੍ਰੋਬਲਮ ਹੋ ਗਈ ਸਾਡੇ ਘਰੇ ਅਤੇ ਇੱਦਾਂ ਦਾ ਕੋਈ ਹੈਗਾ ਸੀਗਾ, ਕੋਈ ਸੀਨ ਵੱਡਾ ਹੀ ਆ।
ਹੂੰ
ਅਤੇ ਉਸ ਤੋਂ ਬਾਅਦ ਜਦੋਂ ਇਹ ਆਈ ਆ, ਮੈਨੂੰ ਲੱਗਦਾ ਬਹੁਤ ਲੱਕੀ ਆ। ਅਸੀਂ ਵੀਡੀਓ ਬਣਾਉਣੀ ਸ਼ੁਰੂ ਕੀਤੀਆਂ ਅਤੇ ਕੋਈ ਲਾਲਚ ਤੋਂ ਨਹੀਂ ਸ਼ੁਰੂ ਕੀਤੀਆਂ ਵੀਡੀਓ ਬਣਾਉਣੀਆਂ, ਜਸਟ ਕਿ ਇੱਕ ਇੱਦਾਂ ਹੀ ਰੈਂਡਮਲੀ ਬਣਾਤੀ ਸੀ ਵੀਡੀਓ ਹੈ ਨਾ।
ਹੂੰ ਹੂੰ
ਵਾਇਰਲ ਹੋ ਗਈ। ਸਾਨੂੰ ਨਾ ਪੈਸੇ ਦਾ ਹੀ ਨਾ ਕੁਛ ਇੱਦਾਂ, ਸਾਨੂੰ ਬਸ ਇੱਕ ਹੀ ਫੇਮਸ ਹੋਣਾ ਵਾ ਹੈ ਨਾ, ਵੀ ਅਸੀਂ ਲੋਕੀ ਤਾਂ ਪਿਆਰ ਦਿੰਦੇ ਸੀਗੇ ਹੈ ਨਾ, ਅਤੇ ਵਧੀਆ ਲੱਗਦਾ ਸੀਗਾ। ਅਤੇ ਉਸ ਤੋਂ ਬਾਅਦ ਸ਼ੁਰੂਆਤ ਕਰਤੀ ਅਸੀਂ ਆਪਣੀ, ਹੁਣ ਟਿਕਟੋਕ 'ਤੇ ਸ਼ੁਰੂਆਤ ਕੀਤੀ ਅਸੀਂ। ਉੱਥੋਂ ਸਾਨੂੰ ਅਸੀਂ ਨਾ ਹੀ ਕੋਈ ਪੈਸੇ ਦਾ ਸੋਚਿਆ ਨਾ ਹੀ ਕੁਛ। ਫਿਰ ਸਾਨੂੰ ਕਿਸੇ ਨੇ ਦੱਸਿਆ ਵੀ ਤੁਸੀਂ ਹੈ ਨਾ YouTube 'ਤੇ ਬਣਾਓ ਵੀ ਤੁਹਾਨੂੰ ਪੈਸੇ ਵੀ ਆਉਣਗੇ ਹੈ ਨਾ। ਅਤੇ ਚਲੋ ਜਿੰਨੀ ਸਾਨੂੰ ਇਨਕਮ ਹੁੰਦੀ ਵਿਊਜ਼ ਦੇ ਅਕੋਰਡਿੰਗ ਅਸੀਂ ਆਪਣੇ 'ਤੇ ਲਾ ਦਿੰਦੇ, ਘੁੰਮਦੇ ਫਿਰਦੇ ਹਾਂ ਆਪਣਾ ਹੈ ਨਾ, ਸਾਰਾ ਕੁਛ ਕਰਦੇ ਹਾਂ। ਬਟ ਇਹਦੇ ਆਉਣ ਤੋਂ ਬਾਅਦ ਹੈ ਨਾ ਮੈਨੂੰ ਮੈਂ ਮੇਰੇ ਕੈਨੇਡਾ ਦਾ ਕੰਮ ਬਣ ਗਿਆ ਅਤੇ ਜੋ ਵੀ ਕਿ ਮੈਂ ਇੱਕਦਮ ਫੇਰ ਸਾਰਾ ਕੁਛ ਸੈੱਟ ਹੋ ਗਿਆ। ਅਤੇ ਮੈਂ ਮੰਨਦਾ ਕਿ ਰਾਜੂ ਮੇਰੇ ਲੱਕੀ ਆ, ਕਿਉਂਕਿ ਜਦੋਂ ਮੈਂ ਇਹ ਤੋਂ ਪਹਿਲਾਂ ਜਦੋਂ ਮੈਂ ਰਹਿੰਦਾ ਸੀਗਾ ਬਹੁਤ ਡਿਪਰੈਸ ਸੀਗਾ ਮੈਂ ਆਪਣੀ ਫੈਮਿਲੀ ਕੰਡੀਸ਼ਨਸ ਕਰਕੇ ਥੋੜ੍ਹਾ ਬਹੁਤ ਹੈ ਨਾ, ਅਤੇ ਸਾਡੀ ਸਾਰੀ ਫੈਮਿਲੀ ਲਾਈਕ ਬਹੁਤ ਚੁੱਪਚਾਪ ਪਰੇਸ਼ਾਨੀ 'ਚ ਰਹਿੰਦੀ ਸੀਗੀ। ਜਦੋਂ ਇਹ ਆਈ, ਇਹਨੇ ਇੱਕ ਲਾਈਟ ਲਿਆਂਦੀ ਸਾਡੀ ਲਾਈਫ ਵਿੱਚ ਹੈ ਨਾ, ਅਤੇ ਅਸੀਂ ਖੁਸ਼ ਰਹਿਣਾ ਸ਼ੁਰੂ ਕਰ ਦਿੱਤਾ ਅਤੇ ਇਹਨੇ ਸਾਨੂੰ ਹਸਾਉਣਾ, ਅਸੀਂ ਹੱਸਣਾ ਹੈ ਨਾ, ਅਤੇ ਇੱਦਾਂ ਵਧੀਆ ਬਹੁਤ ਵਧੀਆ ਲਾਈਫ ਹੋ ਗਈ ਇੱਕ ਹੈ ਨਾ, ਵੀ ਉਹ ਚੀਜ਼ਾਂ ਹੁੰਦਿਆਂ ਵੀ ਪ੍ਰੋਬਲਮਸ ਹੁੰਦਿਆਂ ਵੀ ਅਸੀਂ ਹੱਸਣਾ ਸ਼ੁਰੂ ਕਰਤਾ ਹੈ ਨਾ, ਵੀ ਇੱਦਾਂ ਵਧੀਆ ਲੱਗਣ ਲੱਗ ਗਿਆ। ਅਤੇ ਮੈਂ ਬਹੁਤ ਖੁਸ਼ਕਿਸਮਤ ਆ ਕਿ ਹੈ ਨਾ ਚਲੋ ਮੇਰੀ ਲਾਈਫ 'ਚ ਆਏ, ਜਿੱਦਾਂ ਮਰਜ਼ੀ ਆ ਹੈ ਨਾ, ਰੱਬ ਨੇ ਸ਼ਾਇਦ ਭੇਜਿਆ ਸੀਗਾ। ਅਤੇ ਬਹੁਤ ਚੇਂਜਿਸ ਆ ਗਏ ਲਾਈਫ ਵਿੱਚ। ਮੈਂ ਕੈਨੇਡਾ ਚੱਲ ਗਿਆ, ਕੈਨੇਡਾ ਜਾ ਕੇ ਮੈਂ ਬਹੁਤ ਮਿਸ ਕੀਤਾ ਇਹਨੂੰ। ਅਤੇ ਹੁਣ ਮੈਂ ਆਇਆ ਵਾਂ ਤਾਂ ਮੈਂ ਤਾਂ ਹੀ ਆਇਆ ਕਿਉਂਕਿ ਮੈਨੂੰ ਕਹਿੰਦੀ ਸੀ ਕਿ ਮੈਂ ਹੈ ਨਾ ਇੱਕ ਵਾਰੀ ਆ ਜਾ ਵੀ ਆਪਾਂ ਵਲੋਗਸ ਬਣਾਉਂਦੇ ਹਾਂ, ਵੀਡੀਓ ਬਣਾਉਂਦੇ ਹਾਂ। ਤਾਂ ਮੈਂ ਆਇਆ ਵੀ ਲੰਬੇ ਸਮੇਂ ਲਈ ਆ ਹੈ ਨਾ, ਫਿਰ ਮੈਂ ਚੱਲ ਜਾਣਾ, ਫਿਰ ਦੇਖੋ ਮੈਂ ਕਦੋਂ ਆਉਂਦਾ ਕਦੋਂ ਨਹੀਂ ਆਉਂਦਾ ਹੈ ਨਾ। ਪਰ ਮੇਰੀ ਜਿਹੜੀ ਮੈਂ ਮੈਂ ਮੰਨਦਾ ਵਾਂ ਕਿ ਜਿਹੜੀ ਮੇਰੀ ਲਾਈਫ ਵਿੱਚ ਚੇਂਜਿਸ ਆਇਆ ਉਹ ਓਨਲੀ because of Raju.
ਤੁਸੀਂ ਮੰਨਦੇ ਹੋ ਤੁਹਾਡੇ ਲਈ ਲੱਕੀ ਹੈ ਹਨਾ ਕਿ ਲੋਕ ਹਨਾ ਕਿੰਨੇ ਐਫਰਟਸ ਕਰਦੇ ਆ, ਕਿੰਨੀਆਂ ਰਿਫਿਊਜ਼ਲਸ ਆਉਂਦੀਆਂ, ਪਰ ਤੁਹਾਡਾ ਵੀਜ਼ਾ ਜਿਹੜਾ ਇਹ ਪਹਿਲੀ ਵਾਰੀ 'ਚ ਆ ਜਾਂਦਾ?
ਹਾਂਜੀ, ਅਤੇ ਮੈਂ ਅਤੇ ਮੇਰਾ ਫਰੈਂਡ ਸੀਗਾ ਇੱਕ, ਅਤੇ ਅਸੀਂ ਦੋਨਾਂ ਇਕੱਠੇ ਅਪਲਾਈ ਕੀਤਾ ਸੀਗਾ ਸੇਮ ਕਾਲਜ, ਸਾਡੇ ਸੇਮ ਪ੍ਰੋਫਾਈਲ ਸੇਮ ਸੀਗੀ ਪੂਰੀ ਹੈ ਨਾ, ਸਕੋਰ ਜੋ ਵੀ ਸਾਡੇ ਪਲੱਸ ਟੂ 'ਚ ਰਹੇ ਆ ਅਤੇ ਬੈਂਡ ਸਕੋਰ ਸਾਰਾ ਕੁਛ। ਅਤੇ ਮੇਰੀ ਐਕਸੈਪਟੈਂਸ ਹੋ ਜਾਂਦੀ ਆ ਜਸਟ ਇਨ ਟੂ ਡੇਜ਼, ਅਤੇ ਉਹਦੀ ਰਿਫਿਊਜ਼ਲ ਆ ਗਈ ਸੀ ਮੇਰੇ ਫਰੈਂਡ ਦੀ। ਅਤੇ ਮੈਂ ਇਸ ਲਈ ਸੋਚਦਾ ਵਾਂ ਕਿ ਰਿਫਿਊਜ਼ਲ ਉਦੋਂ ਬ ਆਈਆਂ ਹੀ ਬਹੁਤ ਜ਼ਿਆਦੀਆਂ ਸੀਗੀਆਂ, ਬਟ ਮੈਂ ਹੀ ਸੀ ਜਿਹਦੇ ਹੈ ਨਾ ਵੀਜ਼ਾ ਆ ਗਿਆ ਕਾਫੀ ਜਾਣਿਆਂ ਵਿੱਚੋਂ। ਅਤੇ ਉਹ ਚੱਕਰ ਕਰਕੇ ਮੈਂ ਸੋਚਦਾ ਵਾਂ ਕਿ ਜੋ ਵੀ ਚੀਜ਼ ਮੈਂ ਕਰਦਾ ਸੀ ਉਹ ਸਮੂਥਲੀ ਜਾਂਦੀ ਸੀਗੀ ਅਤੇ ਵਧੀਆ ਹੋ ਜਾਂਦੀ ਸੀਗੀ। ਅਤੇ ਸਾਰੇ ਕਹਿੰਦੇ ਵੀ ਜੇ ਜਦੋਂ ਦੀ ਰਾਜੂ ਆਈ ਆ ਹੈ ਨਾ ਵੀ ਤੇਰੀ ਕਿਸਮਤ ਤੇਜ਼ ਹੋ ਗਈ ਹੈ, ਅਤੇ ਮੈਂ ਉਹ ਚੀਜ਼ ਮੰਨਦਾ ਵੀ ਹਾਂ।
ਅੱਛਾ, ਟਰੋਲਿੰਗ ਵੀ ਬਹੁਤ ਹੁੰਦੀ ਹੈ ਨਾ, ਤੇ ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ ਜਦੋਂ ਸਵਾਲ ਚੱਕੇ ਜਾਂਦੇ ਵੀ ਤੁਹਾਡਾ ਰਿਸ਼ਤਾ ਕੀ ਹੈ ਹਨਾ, ਜਦੋਂ ਤੁਸੀਂ ਵੀਡੀਓਜ਼ ਵਗੈਰਾ ਪਾਉਂਦੇ ਹੋ ਤਾਂ ਬਹੁਤ ਸਾਰੇ ਕਮੈਂਟਸ ਵੀ ਆਉਂਦੇ, ਫਿਰ ਉਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ?
ਕਾਫੀ ਸਾਰੇ ਕਮੈਂਟਸ ਆਉਂਦੇ ਆ, ਫਸਟ ਆਫ ਆਲ ਤਾਂ ਮੈਂ ਇਗਨੋਰ ਕਰ ਦਿੰਦਾ ਹੈ ਨਾ, ਅਤੇ ਬਟ ਸਟਾਰਟਿੰਗ 'ਚ ਮੇਰੇ ਰਿਲੇਟਿਵਸ ਨੇ ਵੀ ਮੇਰੇ ਰਿਲੇਟਿਵਸ ਨੇ ਵੀ ਕਿਹਾ ਹੈ ਨਾ ਕਿ ਤੂੰ ਇਹਦੇ ਨਾਲ ਕਾਹਤੋਂ ਬਣਾਉਂਦਾ ਵਾ, ਇਹ ਵੀਡੀਓ ਕਾਲੀ ਆ ਫਲਾਂਟਿੰਗ ਹੈ ਨਾ। ਦੂਰ ਦੇ ਰਿਲੇਟਿਵਸ ਕੋਲਸ ਆਉਂਦੀਆਂ ਸੀਗੀਆਂ ਹੈ ਨਾ ਮੈਨੂੰ ਵੀ ਇਹ ਕਾਲੀ ਆ, ਇਹ ਤਾਂ ਦੋ ਕੌੜੀ ਦੀ ਕੁੜੀ ਨਹੀਂ ਆ, ਤੂੰ ਉਹਨਾਂ ਵੀਡੀਓ ਬਣਾਉਂਦਾ, ਤੁਹਾਡੀ ਰੋਲ ਲੈਂਦੇ ਆ ਹੈ ਨਾ, ਵੀ ਤੁਹਾਡੇ ਰਿਸ਼ਤੇਦਾਰ ਹੋ ਕੇ ਜੋ ਵੀ ਮੇਰੇ ਦਸ ਨਾਮ ਨਹੀਂ ਮੈਂਸ਼ਨ ਕਰੂੰਗਾ ਮੈਂ ਜਿਨ੍ਹਾਂ ਨੇ ਕਿਹਾ, ਅਤੇ ਉਹ ਬਾਹਰ ਰਹਿੰਦੇ ਸੀਗੇ ਹੈ ਨਾ ਫੋਰਨ ਕੰਟਰੀਜ਼ ਵਿੱਚ, ਉਹਨਾਂ ਨੇ ਫੋਨ ਕੀਤਾ ਹੈ ਨਾ ਕਿ ਤੂੰ ਤਾਂ ਸਾਡੇ ਨਾਮ ਰੋਲ ਲੈਂਦੇ ਆ ਫਲਾਂਟਿੰਗ ਇਹਦੇ ਨਾਲ ਵੀਡੀਓ ਬਣਾ ਕੇ ਹੈ ਨਾ।
ਕੀ ਕੀ ਕਹਿੰਦੇ
ਬਟ ਮੈਂ ਸੁਣੀ ਨਹੀਂ, ਅਤੇ ਮੇਰੇ ਮੰਮਾ ਨੂੰ ਕਿਹਾ ਸੀਗਾ ਉਹਨਾਂ ਨੇ, ਉਹਨਾਂ ਨੇ ਕਿਹਾ ਸੀਗਾ ਵੀ ਜੇ ਸਾਨੂੰ ਨਹੀਂ ਕੋਈ ਪ੍ਰੋਬਲਮ ਤੁਹਾਨੂੰ ਨਹੀਂ ਹੋਣੀ ਚਾਹੀਦੀ ਹੈ ਨਾ, ਮੇਰੇ ਬੱਚੇ ਜੋ ਮਰਜ਼ੀ ਕਰਨ ਹੈ ਨਾ, ਵੀ ਸਾਨੂੰ ਪਤਾ ਸਾਡੇ ਬੱਚੇ ਕਿੰਨੇ ਨੇਕ ਆ, ਵਧੀਆ ਆ।
ਅਤੇ ਹੋਰ ਵੀ ਜਿਹੜੇ ਬਾਕੀ ਕਮੈਂਟਸ ਆਉਂਦੇ ਆ ਹੈ ਨਾ ਕਿ ਇਹਨੂੰ ਯੂਜ਼ ਕਰਦਾ ਵਾ, ਇਹ ਸਪੈਸ਼ਲੀ ਆਉਂਦਾ ਹੈ ਨਾ, ਅਤੇ ਮੈਂ ਯੂਜ਼ ਪੁੱਛਣਾ ਚਾਹੂੰਗਾ ਮੈਂ ਯੂਜ਼ ਕਿੱਦਾਂ ਕਰਨਾ ਹੈ ਨਾ, ਵੀ ਜੇ ਸੋਚ ਕੇ ਬਣਾਇਆ ਹੁੰਦਾ ਕਿ ਮੈਂ ਇਹਦੇ ਨਾਲ ਵੀ ਹੈ ਨਾ ਪੈਸਾ ਮਿਲੂਗਾ ਫਿਰ ਤਾਂ ਚਲੋ ਮੰਨਦੇ।
ਹਾਂ। ਹੂੰ।
ਅਸੀਂ ਟਿਕਟੋਕ ਦੋ ਸਾਲ ਵੀਡੀਓ ਬਣਾਈ, ਕੋਈ ਇੱਕ ਰੁਪਈਆ ਨਹੀਂ ਸਾਨੂੰ ਆਇਆ ਹੈ ਨਾ।
ਹੂੰ।
ਅਤੇ ਚਲੋ ਅੱਜ ਯੂਟਿਊਬ 'ਤੇ ਬਾਬੇ ਦੀ ਕਿਰਪਾ ਨਾਲ ਥੋੜ੍ਹੇ ਬਹੁਤੇ ਆਉਂਦੇ ਵੀ ਆ ਅਤੇ ਅਸੀਂ ਆਪਣੇ 'ਤੇ ਇਨਵੈਸਟ ਕਰਦੇ ਹਾਂ, ਘੁੰਮਦੇ ਹਾਂ। ਹੁਣ ਫਿਰ ਥੋੜ੍ਹੇ ਦਿਨ ਤੱਕ ਅਸੀਂ ਘੁੰਮਣ ਜਾਣਾ ਅਤੇ ਇਹ ਚੱਕਰ ਹੋ ਜਾਂਦਾ।
ਅੱਛਾ।
ਬਾਕੀ ਨਾਲੇ ਮੈਨੂੰ ਕਹਿ ਦਿੰਦੇ ਆ ਵੀ ਹੈ ਨਾ ਤੂੰ ਯੂਜ਼ ਕਰ, ਤੂੰ ਪੈਸੇ ਖਾਂਦਾ ਵਾ, ਅਤੇ ਨਾਲੇ ਕਹਿ ਦਿੰਦੇ ਆ ਵੀ ਅਮੀਰ ਘਰ ਦਾ ਮੁੰਡਾ ਜਾਂ ਇੱਦਾਂ ਵੀ ਕਮੈਂਟਸ ਆਉਂਦੇ ਹੈ ਨਾ।
ਹੂੰ ਹੂੰ ਹੂੰ।
ਅਤੇ ਜੇ ਮੈਂ ਅਮੀਰ ਘਰ ਦਾ ਮੁੰਡਾ ਫਿਰ ਮੈਂ ਪੈਸੇ ਕਿਉਂ ਖਾਊਂਗਾ ਇਹ ਤੋਂ ਹੈ ਨਾ।
ਹੂੰ।
ਇਹੋ ਜਿਹਾ ਕੋਈ ਚੱਕਰ ਨਹੀਂ ਹੈਗਾ। ਆਪਾਂ ਜਿੰਨੀ ਕੋਸ਼ਿਸ਼ ਹੁੰਦੀ ਆ ਆਪਾਂ ਇਹਦਾ ਕਰਦੇ ਹੈਲਪ ਕਰਦੇ ਹਾਂ ਇਹਦੀ ਹੈ ਨਾ। ਅਤੇ ਇਹਨੂੰ ਪੁੱਛ ਲਓ ਖੁਦ ਭਾਵੇਂ ਵੀ ਆਪਾਂ ਜੋ ਮੰਗਦੀ ਉਹਨੂੰ ਲੈ ਕੇ ਦਿੰਦੇ ਹਾਂ।
ਹੂੰ।
ਹੁਣ ਫੋਨ ਮੰਗਿਆ, ਇਹਨੂੰ ਫੋਨ ਲੈ ਦਿੱਤਾ ਹੈ ਨਾ। ਸਾਰਾ ਕੁਛ ਆਪਾਂ ਇਹਦੀ ਇੱਛਾ, ਹਰ ਇੱਕ ਦੀ ਡਿਜ਼ਾਇਰ ਪੂਰੀ ਕਰਦੇ ਹਾਂ।
ਹੂੰ। ਹੂੰ।
ਅੱਛਾ, ਮੇਕਅਪ ਦੀ ਗੱਲ ਕਰੀਏ ਤਾਂ ਸਾਨੂੰ ਉਹ ਹੈ ਨਾ ਉਹ ਕਹਿੰਦੇ ਆ ਮੇਕਅਪ ਆਰਟਿਸਟ ਕਿ ਸਾਡੇ ਤੋਂ ਮੇਕਅਪ ਕਰਵਾਓ, ਅਤੇ ਸਾਨੂੰ ਵੀ ਹੁੰਦਾ ਸਾਡਾ ਵਲੋਗ ਬਣ ਜੂਗਾ।
ਹੂੰ। ਹੂੰ।
ਆਪਾਂ ਕੋਈ ਪੇਡ ਕੋਲੈਬ ਨਹੀਂ ਕਰਦੇ ਉਹਨਾਂ ਨਾਲ, ਆਪਾਂ ਫਰੀ ਉਹਨਾਂ ਨੂੰ ਬੁਲਾਉਂਦੇ ਹਾਂ ਹੈ ਨਾ, ਅਤੇ ਘਰੇ ਬੁਲਾਉਂਦੇ ਹਾਂ, ਮੇਕਅਪ ਕਰਵਾਉਂਦੇ ਹਾਂ, ਅਤੇ ਉਹਨਾਂ ਨੂੰ ਵੀ ਰਿਸਪੋਂਸ ਵਧੀਆ ਮਿਲਦਾ ਹੈ ਨਾ, ਅਤੇ ਆਪਾਂ ਨੂੰ ਵੀ ਚਲੋ ਆਪਣੇ ਵਲੋਗ ਬਣ ਜਾਂਦੇ ਅਤੇ ਵਧੀਆ।
ਅੱਛਾ। ਹੂੰ।
ਨਾਲੇ ਇਹਦਾ ਮੇਕਅਪ ਦੀ ਪਿਕਚਰਸ ਵਗੈਰਾ ਆ ਜਾਂਦੀਆਂ, ਇਹ 'ਚ ਮੇਰਾ ਫਾਇਦਾ ਕੋਈ ਹੈਗਾ ਨਹੀਂ ਹੈ ਨਾ।
ਹੂੰ ਹੂੰ।
ਇਹਦੇ ਫੋਟੋਜ਼ ਵਧੀਆ ਆ ਜਾਂਦੇ, ਮੈਨੂੰ ਹੁੰਦਾ ਵੀ ਚੱਲ ਇੱਕ ਇਹਦੀ ਪ੍ਰੋਫਾਈਲ ਵਧੀਆ ਬਣੀ ਜਾਂਦੀ ਆ, ਚਲੋ ਵਧੀਆ ਗੱਲ ਆ ਹੈ ਨਾ, ਅੱਗੇ ਗਰੋ ਕਰਨਾ ਚਾਹੀਦਾ ਹਰ ਇੱਕ ਨੂੰ।
ਹੂੰ ਹੂੰ। ਹੂੰ। ਹੂੰ ਹੂੰ।
ਅਤੇ ਇਸ ਕਰਕੇ ਮੈਂ ਜਦੋਂ ਕੋਈ ਕਮੈਂਟ ਕਰਦਾ ਵੀ ਆ ਵੀ ਤੁਸੀਂ ਇਹਨੂੰ ਮੇਕਅਪ ਕਰਾਉਂਦੇ ਹੋ ਵੀ ਸ਼ਾਇਦ ਬਾਰ ਬਾਰ ਕਰਵਾਈ ਜਾਂਦੇ ਹੋ ਵੀ ਤੁਸੀਂ ਹੈ ਨਾ ਪੈਸੇ ਕਰਕੇ, ਬਟ ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ।
ਹੂੰ।
ਇਹਨੂੰ ਖੁਦ ਪੁੱਛ ਲਓ ਹੈ ਨਾ ਵੀ ਇਹਨੂੰ ਸ਼ੌਂਕ ਆ ਹੈ ਨਾ ਵੀ ਮੈਂ ਡਰੈਸਿਸ ਪਾਵਾਂ, ਮੇਕਅਪ ਕਰਾਂ, ਸੋ ਆਪਾਂ ਇਹਦੀ ਇੱਛਾ ਪੂਰੀ ਕਰੀਦੀ ਆ।
ਹੂੰ। ਸ਼ੌਂਕ ਹੈ ਮੇਕਅਪ ਕਰਾਉਣ ਦਾ?
ਹਾਂਜੀ, ਬਹੁਤ ਸੌਂ ਗਿਆ।
ਅੱਛਾ ਅੱਛਾ, ਜਦੋਂ ਫਿਰ ਮੇਕਅਪ ਲਈ ਆਉਂਦੇ ਹਨਾ, ਸ਼ੂਟਸ ਵਗੈਰਾ ਹੁੰਦੇ ਆ, ਫਿਰ ਚਾਅ ਚੜ੍ਹਦਾ ਹੋਣਾ ਹਨਾ?
ਹਾਂਜੀ, ਬਹੁਤ ਜ਼ਿਆਦਾ।
ਫਿਰ ਜਦੋਂ ਲੋਕ ਇੱਦਾਂ ਕਮੈਂਟ ਕਰਦੇ ਨੇ ਹਨਾ ਕਿ ਇਹ ਇਹਦਾ ਜਲੂਸ ਕੱਢਤਾ, ਇਹਦਾ ਮੇਕਅਪ ਕਰਤਾ ਇੱਦਾਂ ਦਾ, ਫਿਰ ਤੁਸੀਂ ਉਹਨਾਂ ਕਮੈਂਟਾਂ ਨੂੰ ਕਿਵੇਂ ਦੇਖਦੇ ਹੋ ਜਦੋਂ ਲੋਕ ਗੱਲਾਂ ਕਰਦੇ ਨੇ, ਬੈਡ ਕਮੈਂਟਸ ਕਰਦੇ ਨੇ?
ਉਹ ਕਮੈਂਟ ਵੀ ਦੱਸ ਦਿੰਦਾ ਵੀ ਇੱਦਾਂ ਇੱਦਾਂ ਕਮੈਂਟ ਹੁੰਦੇ, ਇੱਦਾਂ ਬੋਲਦੇ ਰਹਿੰਦੇ ਲੋਕ।
ਹਾਂ, ਜਦੋਂ ਲੋਕ ਬੈਡ ਕਮੈਂਟ ਕਰਦੇ ਫਿਰ ਬੁਰਾ ਨਹੀਂ ਲੱਗਦਾ? ਫਿਰ ਤੁਸੀਂ ਕਿਵੇਂ ਲੈਂਦੇ ਹੋ ਕਮੈਂਟਾਂ ਨੂੰ?
ਲੋਕੀ ਬਹੁਤ ਜ਼ਿਆਦਾ ਬੋਲਦੇ ਆ, ਅਸੀਂ ਕਾਲ ਕਰਦੇ ਆ ਵੀ ਲੋਕੀ ਇੱਦਾਂ ਹੀ ਬੋਲਦੇ ਰਹਿੰਦੇ ਆ।
ਹੂੰ। ਹੂੰ। ਗੁੱਸਾ ਨਹੀਂ ਆਉਂਦਾ?
ਮੈਨੂੰ ਬਹੁ ਗੁੱਸਾ ਆਉਂਦਾ ਵਾ।
ਫੇਰ ਕੀ ਗੁੱਸਾ ਕੱਢਦੇ ਨੇ?
ਗੁੱਸਾ ਮੈਂ ਜੀ ਕਰਦਾ ਮੈਂ ਫੋਨ 'ਚ ਵਿੱਚ ਹੀ ਵੜ ਜਾ ਲੁੱਕ ਵਾਸਤੇ। ਇਹ ਸਾਡੇ ਬੱਚਿਆਂ ਨੂੰ ਦਵਾਈ ਦਿੰਦੇ ਆ, ਫਿਰ ਬੱਚਿਆਂ ਵਾਲੇ ਵੀ ਹੁੰਦੇ, ਫਿਰ ਕ ਲੀੜਾ ਕੱਪੜਾ ਵੀ ਲਿਆ ਦਿੰਦੇ ਆ ਅਤੇ ਫਿਰ ਮੈਨੂੰ ਵੀ ਲਿਆ ਦਿੰਦੇ ਵੀ ਚੱਲ ਫੋਨ ਲੈ ਕੇ ਦਿੱਤਾ ਵਾ ਇਹਨਾਂ ਨੇ।
ਹੂੰ। ਹੂੰ। ਅੱਛਾ।
ਹਾਂਜੀ।
ਹੂੰ ਹੂੰ।
ਇੱਕ ਗੱਲ ਹੋਰ ਕੀ ਆਪਾਂ ਇਹਨਾਂ ਦੇ ਹੈ ਨਾ ਬੱਚਿਆਂ ਨੂੰ ਸਕੂਲ ਐਡਮਿਸ਼ਨ ਕਰਾ ਕੇ ਦਿੱਤੀ ਸੀਗੀ, ਲਾਸਟ ਈਅਰ ਕਰਾਈ ਸੀਗੀ ਅਤੇ ਉਹ ਸਕੂਲ ਗਏ ਨਹੀਂ, ਹੁਣ ਆਪਾਂ ਦੁਬਾਰਾ ਫਿਰ ਐਡਮਿਸ਼ਨ ਕਰਾਈ। ਇਹ ਵੀ ਕਮੈਂਟ ਆਉਂਦੇ ਆ ਕਿ ਸਕੂਲ ਪਾਓ ਬੱਚਿਆਂ ਨੂੰ ਹੈ ਨਾ, ਅਤੇ ਆਪਾਂ ਪਾਏ, ਸ਼ਾਇਦ ਦੇਖਿਆ ਨਾ ਉਹ ਵਲੋਗ ਉਹਨਾਂ ਨੇ, ਆਪਾਂ ਵਲੋਗ ਨਾਲ ਦੇ ਨਾਲ ਪਾਉਂਦੇ ਹਾਂ ਹੈ ਨਾ।
ਹੂੰ।
ਬਟ ਸਕੂਲ ਐਜੂਕੇਸ਼ਨ ਨੂੰ ਹੁੰਦਾ ਵੀ ਇਹਨਾਂ ਬੱਚਿਆਂ ਨੂੰ ਮਿਲੇ, ਚਲੋ ਕੁਛ ਬਣਨ ਅੱਗੇ ਹੈ ਨਾ, ਵਧੀਆ ਇਹਨਾਂ ਦਾ ਸਿਸਟਮ ਚੱਲੇ ਘਰ ਦਾ ਅਤੇ ਕੁਛ ਬਣ ਜਾਣ ਅੱਗੇ ਜਾ ਕੇ, ਅਤੇ ਇਸ ਕਰਕੇ ਆਪਾਂ ਐਡਮਿਸ਼ਨ ਕਰਾਈ ਹੈ ਬੱਚਿਆਂ ਦੇ ਨਾਲ, ਤਿੰਨਾਂ ਬੱਚਿਆਂ ਦੀ ਕਰਾਈ ਐਡਮਿਸ਼ਨ।
ਹੂੰ। ਹੂੰ ਹੂੰ ਹੂੰ। ਅੱਛਾ, ਜਿੱਦਾਂ ਅ, ਜਦੋਂ ਤੁਹਾਡੀ ਵੀਡੀਓ ਵਾਇਰਲ ਹੋ ਜਾਂਦੀ ਹੈ ਹਨਾ, ਫਿਰ ਲੋਕ ਰੋਕਦੇ ਵੀ ਆ ਇਹਨਾਂ ਨੂੰ ਵੀ ਨਾ ਬਣਾਇਆ ਕਰ, ਕਿਉਂਕਿ ਜੈਲਸ ਫੈਕਟਰ ਤਾਂ ਹਰ ਪਾਸੇ ਹੀ ਹੁੰਦਾ।
ਬਿਲਕੁਲ, ਸਪੈਸ਼ਲੀ ਪਿੰਡ ਵਾਲੇ ਲੋਕ, ਸਾਰੇ ਨਹੀਂ ਕਹੂੰਗਾ, ਕੋਈ ਕਈ ਲੋਕ ਜਿਹੜੇ ਹੈਗੇ ਆ ਅਤੇ ਇਹਨੂੰ ਬਹੁਤ ਨੂੰ ਚੁੱਕਣਾ ਚਾੜਦੇ ਆ ਕਿ ਨਾ ਚਾ ਉਹ ਪੈਸੇ ਖਾਂਦੇ ਆ, ਫਲਾਣ ਟੀਂਗ ਹੈ ਨਾ, ਬੜਾ ਕੁਛ ਬੋਲਦੇ, ਬਹੁਤ ਮਾੜਾ।
ਹੂੰ ਹੂੰ
ਦੱਸ ਵੀ ਦਿੰਦੀ ਆ ਕੇ ਵੀ ਇਹਨੇ ਇੱਦਾਂ ਕਿਹਾ, ਉਹਨੇ ਉੱਦਾਂ ਕਿਹਾ, ਨਾ ਨਾ ਵੀ ਦੱਸ ਦਿੰਦੀ ਵੀ ਇਹਨੇ ਇੱਦਾਂ ਕਿਹਾ, ਉਹਨੇ ਉੱਦਾਂ ਕਿਹਾ ਵਾ।
ਅੱਛਾ, ਨਾਂ ਦੇ ਨਾਲ।
ਅਤੇ ਬਟ ਮੈਂ ਇਗਨੋਰ ਕਰਦਾ ਹੈ ਨਾ ਕਿ ਲੜਾਈ ਮੈਂ ਲੈ ਕੇ ਕੀ ਕਰਨਾ।
ਮੇਰੀ ਮੰਮਾ ਕਹਿੰਦੇ ਹੁੰਦੇ ਸੀ ਵੀ ਇੱਦਾਂ ਲੋਕ ਲੋਕਾਂ ਦੇ ਮਗਰ ਲੱਗਦੇ ਵੀ ਇੱਦਾਂ ਲੋਕੀ ਲੋਕੀ ਕਹਿੰਦੇ ਆ। ਮੈਂ ਮੰਮਾ ਨੂੰ ਕਹਿੰਦੇ ਵੀ ਤੁਸੀਂ ਲੋਕਾਂ ਦੇ ਮਗਰ ਨਾ ਲੱਗਿਆ ਕਰੋ, ਬਹੁਤ ਇਨਸਾਨ ਚੰਗੇ ਆ।
ਹੂੰ
ਵੀ ਉਹਨਾਂ ਦੇ ਘਰਾਂ ਘਰ ਤੋਂ ਬਗੈਰ ਕੋਈ ਕਦੀ ਨਹੀਂ ਕਿਤੇ ਵੀ ਲੋਕਾਂ ਨੇ ਨਹੀਂ ਬਣਨਾ ਵੀ ਜਿੰਨਾ ਆਪਣੇ ਇਹ ਸਾਥ ਦੇਣ ਦੇ parnaj ਹੋਣੀ।
ਹੂੰ ਅੱਛਾ
ਅਤੇ ਇੱਦਾਂ ਗੱਲਾਂ ਆਉਂਦੀਆਂ ਰਹਿੰਦੀਆਂ ਪਿੰਡ 'ਚੋਂ ਹੈ ਨਾ ਵੀ ਇੱਦਾਂ ਯੂਸ ਕਰਦੇ ਆ, ਪੈਸਾ ਖਾਂਦੇ ਆ, ਉਹਦਾ ਕੁਛ ਬਣਾਉਂਦੇ ਨਹੀਂ ਆ। ਬਟ ਆਪਾਂ ਤਾਂ ਘਰ ਦੇਖ ਕੇ ਆਏ ਹਾਂ, ਆਪਾਂ ਹੁਣ ਜਲਦੀ ਤਾਂ ਘਰ ਵੀ ਸ਼ੁਰੂ ਕਰਨਾ ਵਾ।
ਅੱਛਾ।
ਅਤੇ ਇਹਦਾ ਇੱਕ ਕਮਰਾ ਉੱਥੇ ਹੈਗਾ, ਆਪਾਂ ਉੱਥੇ ਜਗ੍ਹਾ ਹੈਗੀ ਥੋੜ੍ਹੀ ਜਿਹੀ ਹੋਰ, ਆਪਾਂ ਉੱਥੇ ਦਾ ਕਮਰਾ, ਵਾਸ਼ਰੂਮ ਵਗੈਰਾ ਸਾਰਾ ਕੁਛ ਹੈ ਨਾ ਵਧੀਆ ਬਣਾ ਕੇ ਦੇਵਾਂਗੇ।
ਹੂੰ
ਬਸ ਵੇਟ ਕਰਨੇ ਇੱਕ ਅੱਛੇ ਸਮੇਂ ਦੀ ਹੈ ਨਾ ਕਿ ਇਹਦਾ ਕਦੋਂ ਸ਼ੁਰੂ ਕਰਨਾ। ਬਸ ਅਸੀਂ ਥੋੜ੍ਹੇ ਦਿਨ ਹੋ ਗਏ, ਦਸ ਕੁ ਦਿਨ ਹੋ ਗਏ ਅਸੀਂ ਗਏ ਸੀ ਇਹਦੇ ਘਰ ਦੇਖ ਕੇ ਆਏ ਹਾਂ, ਅਤੇ ਆਪਾਂ ਸ਼ੁਰੂ ਕਰਨਾ ਜਲਦੀ ਉਹ ਵੀ, ਅਤੇ ਲੋਕਾਂ ਦੇ ਮੂੰਹ ਬੰਦ ਕਰਾਂਗੇ ਜਲਦੀ।
ਖੁਸ਼ੀ ਹੁੰਦੀ ਹੈ ਵੀ ਹੁਣ ਆਪਣਾ ਘਰ ਵੀ ਬਣ ਜਾਣਾ?
ਹਾਂਜੀ, ਬਹੁਤ ਖੁਸ਼ੀ ਹੁੰਦੀ ਹੈ ਤੇ ਲੋਕਾਂ ਨੇ ਪਰ ਮੂੰਹ ਬੰਦ ਕਰਨੇ ਆ।
ਅੱਛਾ।
ਹਾਂਜੀ, ਲੋਕੀ ਜਿਹੜੇ ਬੋਲਦੇ ਆ ਨਾ, ਉਹਨਾਂ ਦਾ ਮੂੰਹ ਬੰਦ ਕਰਨਾ।
ਕਦੀ ਸੋਚਿਆ ਸੀਗਾ ਵੀ ਇੱਥੇ ਤੱਕ ਪਹੁੰਚੋਗੇ ਹਨਾ, ਵੀ ਬੱਚਿਆਂ ਨੂੰ, ਬੱਚੇ ਸਕੂਲ ਵੀ ਜਾਣਗੇ, ਘਰ ਵੀ ਹੋਊਗਾ, ਇੱਦਾਂ ਸੋਚਿਆ ਸੀ ਕਦੀ?
ਹਾਂਜੀ, ਅਸੀਂ ਮੈਂ ਸੋਚਿਆ ਮੇਰੇ ਬੱਚੇ ਵੀ ਜਾਣਗੇ ਸਕੂਲ, ਸਾਡਾ ਘਰ ਵੀ ਬਣਾਊਂਗਾ।
ਹੂੰ
ਫਿਰ parnaj ਨੇ ਮੇਰਾ ਸਾਥ ਦੇ ਦਿੱਤਾ ਵੀ ਆਪਾਂ ਇੱਦਾਂ ਘਰ ਘਰ ਬਣਾਵਾਂਗੇ, ਬੱਚੇ ਸਕੂਲ ਪਾਵਾਂਗੇ।
ਜਿੱਦਾਂ ਇਹ ਮੰਨਦੇ ਆ ਕਿ raju didi ਮੇਰੇ ਲਈ ਲੱਕੀ ਆ, ਤੁਸੀਂ ਮੰਨਦੇ ਹੋ ਕਿ parnaj ਤੁਹਾਡੇ ਲਈ ਲੱਕੀ ਆ?
ਹਾਂਜੀ, ਬਹੁਤ ਜ਼ਿਆਦਾ ਮੇਰੇ ਲਈ ਲੱਕੀ ਹੈ।
ਅੱਛਾ।
ਹਾਂਜੀ।
ਖੁਸ਼ ਹੋ ਇੱਥੇ ਆ ਕੇ? ਇੱਥੇ ਜਦੋਂ ਘਰ ਆਉਂਦੇ ਆ, ਕਹਿੰਦੇ ਜ਼ਿਆਦਾਤਰ ਤੁਸੀਂ ਇਸੇ ਘਰ 'ਚ ਹੀ ਰਹਿੰਦੇ ਹੋ, ਘਰੇ ਘੱਟ ਜਾਂਦੇ?
ਹਾਂਜੀ, ਰਾਤ ਵੀ ਇੱਥੇ ਦੇ- ਰਾਤ ਵੀ ਇੱਥੇ ਤੇ ਦਿਨੇ ਵੀ ਇੱਥੇ।
ਅੱਛਾ, ਘਰ ਨਹੀਂ ਜਾਂਦੇ?
ਹਾਂਜੀ।
ਕਦੀ ਕਦੀ ਜਾਂਦੇ ਹੋ?
ਰਾਤ ਸੌਣ ਦੇ ਟਾਈਮ ਘਰੇ ਚੱਲ ਜਾਈਦਾ।
ਪਰ ਇਹਨੂੰ ਬੜਾ ਸ਼ੌਂਕ ਹੁੰਦਾ ਮੈਂ ਰਾਤ ਇੱਥੇ ਰਵਾਂ। ਰਾਤੀ ਕੱਲ੍ਹ ਇੱਥੇ ਰਹੀ ਹੈ ਅਤੇ ਇਹਨੂੰ ਪਤਾ ਕੱਲ੍ਹ ਇੰਟਰਵਿਊ ਆ ਅਤੇ ਬੜੇ ਚਾਵਾਂ ਨਾਲ ਇੱਥੇ ਰਹੀ ਹੈ।
ਅੱਛਾ। ਅੱਛਾ। ਹਾਂ।
ਅਤੇ ਘਰੇ ਜਾਂਦੀ ਸ਼ਾਮ ਨੂੰ ਸੱਤ ਵਜੇ ਚੱਲ ਜਾਂਦੀ ਹੈ, ਦਿਨੇ ਤੜਕੇ ਆਉਣਾ ਇਹਨੇ। ਇਹਦਾ ਘਰੇ ਦਿਲ ਨਹੀਂ ਲੱਗਦਾ ਅਸਲ 'ਚ ਹੈ ਨਾ। ਬਟ ਇਹਨੂੰ ਆਪਾਂ ਤਾਂ ਭੇਜਦਾ ਕਿ ਤੂੰ ਬੱਚੇ ਦੇਖ ਆਪਣੇ ਜਾ ਕੇ ਹੈ ਨਾ, ਉਹਨਾਂ ਨਾਲ ਵੀ ਰਹਿ, ਤੂੰ ਉਹਨਾਂ ਦੀ ਮੰਮੀ ਆ ਹੈ ਨਾ, ਅਤੇ ਉਹਨਾਂ ਦੀ ਦੇਖਭਾਲ ਕਰਿਆ ਕਰ, ਉਹਨਾਂ ਦਾ ਵੀ ਧਿਆਨ ਰੱਖਿਆ ਕਰ।
ਹੂੰ
ਅਤੇ ਬਚਪਨ 'ਚ ਜਦੋਂ ਸਾਡੇ ਘਰੇ ਆਉਂਦੇ ਸੀ, ਕਦੇ ਕਦੇ ਆਉਂਦੇ ਸੀਗੇ, ਪਰ ਉਦੋਂ ਵੀ ਚਾਰ ਪੰਜ ਸਾਲ ਜਦੋਂ ਮੰਮਾ ਨੇ ਕੰਮ ਕੀਤਾ ਅਤੇ ਆਉਂਦੇ ਰਹੇ ਸੀਗੇ।
ਹੂੰ
ਉਸ ਤੋਂ ਬਾਅਦ ਉਹਨਾਂ ਨੇ ਕੰਮ ਛੱਡਤਾ, ਚਲੋ ਇਹਦੀ ਮੈਰਿਜ ਹੋ ਗਈ ਅੱਗੇ ਜਾ ਕੇ। ਉਸ ਤੋਂ ਬਾਅਦ ਹੁਣ ਦੋ ਹਜ਼ਾਰ ਉੱਨੀ ਵਿੱਚ ਆਏ ਸੀਗੇ ਜਦੋਂ, ਉੱਨੀ ਦੋ ਹਜ਼ਾਰ ਉੱਨੀ ਤੋਂ ਲੈ ਕੇ ਅੱਜ ਦੋ ਹਜ਼ਾਰ ਚੌਵੀ ਹੋ ਗਏ ਹੈ ਨਾ, ਅਤੇ ਪੰਜ ਸਾਲ ਹੋ ਗਏ ਪੂਰੇ ਕਿ ਸਾਡੇ ਇਸੇ ਘਰ 'ਚ ਰਹਿ ਰਹੇ, ਰੋਜ਼ ਆਉਂਦੇ ਆ, ਇੱਥੇ ਰਹਿੰਦੇ ਆ ਹੈ ਨਾ, ਅਤੇ ਵਧੀਆ ਆਪਣਾ ਚੱਲੀ ਜਾਂਦਾ ਸਿਸਟਮ।
ਹੂੰ
ਅਤੇ ਪੰਜ ਸਾਲ ਪਹਿਲਾਂ ਵੀ ਇਹੀ ਘਰ ਸੀਗਾ ਜਦੋਂ ਕੰਮ ਕਰਦੇ ਸੀਗੇ, ਅਤੇ ਹੁਣ ਫਿਰ ਪੰਜ ਸਾਲ ਹੋ ਗਏ ਇੱਥੇ ਹੀ ਆ raju didi ਹੈ ਨਾ।
ਹੂੰ ਹੂੰ
ਅਤੇ ਮੈਂ ਆਸ਼ਾ ਕਰਦਾ ਕਿ ਅੱਗੇ ਵੀ ਸਾਡੇ ਨਾਲ ਜੁੜੇ ਰਹਿਣਗੇ ਅਤੇ ਸਾਨੂੰ ਵਧੀਆ ਲੱਗਦਾ ਵੀ ਜਦੋਂ ਆਉਂਦੀ, ਜਦੋਂ ਨਾ ਆਵੇ ਹੈ ਨਾ ਸਾਡੇ ਘਰੇ, ਆਪਣੇ ਕੋਲ ਕਰਦੀ ਰਾਜੂ ਅੱਜ ਆਈ ਨਹੀਂ, ਅਤੇ ਕਹੂਗੀ ਅੱਜ ਮੈਂ ਆਪਣਾ ਘਰ ਦਾ ਕੰਮ ਕਰਕੇ ਫਿਰ ਆਊਂ, ਥੋੜ੍ਹਾ ਲੇਟ ਹੋ ਜਾਊਂਗੀ ਅਤੇ ਆਉਂਦੀ ਹਾਂ ਮੈਂ।
ਹੂੰ ਅੱਛਾ। ਅੱਛਾ। ਹੂੰ ਹੂੰ
ਮਤਲਬ ਵੀ ਸਾਨੂੰ ਹੁੰਦਾ ਵੀ ਕੰਮ ਨਾ ਵੀ ਕਰੇ ਕੋਈ ਹੈ ਨਾ, ਬਸ ਆ ਕੇ ਸਾਡੇ ਕੋਲ ਰਹੇ ਅਤੇ ਇੱਕ ਸਾਡੇ ਨਾ ਆਲੇ ਦੁਆਲੇ ਰਹੇ, ਬਸ ਇੰਨਾ ਹੀ ਬੜਾ ਹੁੰਦਾ, ਕਿਉਂਕਿ ਇੱਕ ਖੁਸ਼ੀ ਹੁੰਦੀ ਮਨ 'ਚ ਹੈ ਨਾ।
ਹੂੰ ਹੂੰ ਹੂੰ
ਇੱਕ ਹੁਣ ਸਮਝੋ ਪੰਜ ਸਾਲ ਇਕੱਠੇ ਰਹਿਣਾ ਅਤੇ ਇੱਕ ਕਨੈਕਸ਼ਨ ਤਾਂ ਬਣ ਹੀ ਜਾਂਦਾ ਹੈ ਨਾ।
ਹੂੰ
ਤਾਂ ਇਹ ਚੱਕਰ ਨਾਲ ਬਚਪਨ ਦੀ ਫਰੈਂਡ ਆ ਅਤੇ ਆਪਾਂ ਤੈਨੂੰ ਭੈਣ ਹੀ ਕਹੀਦਾ, ਨਾਲੇ ਫਿਰ raju didi ਕਹਿ ਦਈਦਾ।
ਪਹਿਲੀ ਪਹਿਲਾ ਪਹਿਲਾ ਕੰਮ ਇੱਥੇ ਹੀ ਸ਼ੁਰੂ ਕੀਤਾ ਸੀ ਕਿ ਇਸ ਤੋਂ ਪਹਿਲਾਂ ਵੀ ਕਿਸੇ ਦੇ ਘਰ ਕੰਮ ਕੀਤਾ?
ਇੱਥੇ ਹੀ ਸ਼ੁਰੂ ਕੀਤਾ ਸੀ ਪਹਿਲਾਂ।
ਅੱਛਾ, ਤੇ ਪੰਜ ਸਾਲ ਹੋ ਗਏ ਇੱਥੇ ਹੀ ਹੈ।
ਹਾਂਜੀ ਹਾਂਜੀ, ਪੰਜ ਸਾਲ ਇੱਥੇ ਹੋ ਗਏ।
ਹੂੰ, ਇੱਥੇ ਹੀ ਕਰਨਾ ਅੱਗੇ ਵੀ?
ਹਾਂਜੀ, ਸਦਾ ਹੀ ਇੱਥੇ ਹੀ ਰਵਾਂਗੇ।
ਠੀਕ ਹੈ।
ਇਹ ਨਾ ਕੰਮ ਕਰਦੀ ਸੀ ਪਿੰਡ ਕਿਸੇ ਦਾ, ਰੀਸੈਂਟਲੀ ਇਹਨੇ ਕੰਮ ਕਿਸੇ ਦਾ ਚੱਕਿਆ ਸੀਗਾ ਪਿੰਡ ਤੋਂ ਅਤੇ ਝਾੜੂ ਪੋਚਾ ਕਰਦੀ ਸੀਗੀ।
ਹੂੰ
ਮੈਨੂੰ ਪਤਾ ਨਹੀਂ, ਮੈਂ ਬਾਹਰ ਸੀ। ਜਦੋਂ ਮੈਂ ਆਇਆ, ਮੈਂ ਦੇਖਿਆ ਇਹ ਜਾਂਦੀ ਪਹਿਲਾਂ ਉੱਧਰ ਫਿਰ ਇੱਧਰ ਆਉਣਾ, ਅਤੇ ਮੈਨੂੰ ਦੇਖ ਕੇ ਬੁਰਾ ਲੱਗਾ ਹੈ ਨਾ ਕਿ ਇਹ ਕੰਮ ਕਰਦੀ ਲੋਕਾਂ ਘਰੇ, ਇੱਕ ਲੋਕਾਂ ਨੇ ਕਹਿਣਾ ਟਿਕਟੋਕ ਸਟਾਰ ਜਾਂ ਕੁਛ ਵੀ ਹੈ ਨਾ, ਵੀ ਉਹ ਬੈਠੇ ਤੂੰ ਕਾਹਤੋਂ।
ਹੂੰ
ਮੈਂ ਇਹਨੂੰ ਕਿਹਾ ਤੂੰ ਕੰਮ ਨਹੀਂ ਆਉਣਾ ਕੱਲ੍ਹ ਤੋਂ, ਭਾਵੇਂ ਚਲੋ ਵੀਡੀਓ ਦੇਖਦੇ ਹੋਣ ਜੇ, ਪਰ ਉਹਨੂੰ ਕੰਮ ਤੋਂ ਹਟਾ ਤਾ।
ਹੂੰ
ਮੈਂ ਕਿਹਾ ਜਦੋਂ ਤੈਨੂੰ ਪੈਸੇ ਲੋੜ ਆ ਤੂੰ ਮੇਰੇ ਤੋਂ ਮੰਗਣੇ, ਪਰ ਕੰਮ ਨਹੀਂ ਕਰਨਾ ਕਿਸੇ ਹੋਰ ਘਰੇ ਹੈ ਨਾ।
ਹੂੰ
ਇੱਥੇ ਕੰਮ ਕਰਦੀ ਆ, ਹੁਣ ਮੰਮਾ ਕੰਮ ਕਰਦੇ ਨਾਲ ਹੈਲਪ ਕਰਾਉਂਦੀ ਹੈ ਨਾ, ਵੀ ਘਰਦਿਆਂ ਵਾਂਗੂ ਕੰਮ ਕਰਦੀ, ਨਹੀਂ ਕਿ ਨੌਕਰਾਣੀ ਇੱਦਾਂ ਦਾ ਕੁਛ ਨਹੀਂ ਹੈਗਾ, ਵੀ ਇਹ ਘਰਦਿਆਂ ਵਾਂਗੂ ਮੈਂਬਰਾਂ ਵਾਂਗੂ ਕੰਮ ਕਰਦੀ ਘਰੇ ਆਪਣੇ, ਜੋ ਜੇ ਦਿਲ ਕਰਦਾ ਕੰਮ ਕਰਦੀ, ਨਹੀਂ ਦਿਲ ਕਰਦਾ ਨਹੀਂ ਕਰਦੀ, ਮਰਜ਼ੀ ਦੀ ਮਾਲਕ ਆ।
ਹੂੰ ਹੂੰ ਮਰਜ਼ੀ ਦੀ ਮਾਲਕ। ਅੱਛਾ।
ਪਰ ਹੋਰ ਕਿ ਘਰ ਕੰਮ ਕਰੇ ਫਿਰ ਮੈਨੂੰ ਚੰਗਾ ਨਹੀਂ ਲੱਗਾ, ਮੈਂ ਹਟਾ ਦਿੱਤਾ ਸੀ। ਮੈਂ ਤੂੰ ਕੰਮ ਨਹੀਂ ਕਰਨਾ, ਜੇ ਤੈਨੂੰ ਪੈਸੇ ਲੋੜ ਤੂੰ ਮੇਰੇ ਤੋਂ ਮੰਗ ਹੈ ਨਾ, ਤੂੰ ਹਜ਼ਾਰ ਪੰਜ ਸੌ ਹਜ਼ਾਰ ਪਿੱਛੇ ਮਹੀਨਾ ਕੰਮ ਕਰੇਂਗੀ ਤਾਂ ਚੰਗਾ ਨਹੀਂ ਲੱਗਦਾ।
ਹੂੰ ਹੂੰ ਹੂੰ। ਅੱਛਾ, ਜਿੱਦਾਂ ਕੰਮ ਵਾਲੀਆਂ ਹੁੰਦੀਆਂ ਹੈ ਨਾ, ਲੋਕ ਇਵੇਂ ਫੈਮਿਲੀ ਮੈਂਬਰ ਤੋਂ ਦੂਰ ਉਹਨਾਂ ਨੂੰ ਲਾਗੇ ਬਿਠਾ ਕੇ ਕਦੀ ਪਾਣੀ ਵੀ ਨਹੀਂ ਪਿਲਾਉਂਦੇ ਹੈ ਨਾ, ਰੋਟੀ ਵੀ ਨਹੀਂ ਖਵਾਉਂਦੇ, ਤੇ ਤੁਹਾਡਾ ਇੱਦਾਂ ਦਾ ਰਿਸ਼ਤਾ, ਤੁਸੀਂ ਕਦੇ ਭੇਦਭਾਵ ਨਹੀਂ ਕੀਤਾ?
ਹਾਂਜੀ, ਅਤੇ ਕਾਫੀ ਸਾਰੇ ਕਹਿ ਦਿੰਦੇ ਆ ਹੈ ਨਾ ਵੀ ਤੁਸੀਂ ਕਿੱਦਾਂ ਇਹਨੂੰ ਬੈੱਡ 'ਤੇ ਬਿਠਾ ਲੈਂਦੇ ਜੇ, ਰਿਲੇਟਿਵ ਵੀ ਕਹਿ ਦਿੰਦੇ, ਫਰੈਂਡਸ ਵੀ ਕਹਿ ਦਿੰਦੇ ਕਈ ਹੈ ਨਾ, ਤੂੰ ਉਹਨੂੰ ਕਿੱਦਾਂ ਨਾਲ ਲਈ ਫਿਰਦਾ ਵਾ, ਤੈਨੂੰ ਹੋਰ ਤਰ੍ਹਾਂ ਤੈਨੂੰ ਬੇਇੱਜ਼ਤੀ ਫੀਲ ਨਹੀਂ ਹੁੰਦੀ ਹੈ ਨਾ, ਜਦੋਂ ਘੁੰਮਣ ਜਾਂਦੇ ਨਾਲ ਤੂੰ ਲਈ ਫਿਰਦਾ।
ਹੂੰ ਹੂੰ
ਪਰ ਮੈਂ ਚਾਹੁੰਦਾ ਵਾਂ, ਮੈਂ ਕਹਿੰਦਾ ਵਾਂ ਹੈ ਨਾ ਵੀ ਇੱਦਾਂ ਦੇ ਰੱਬ ਨੇ ਨਾ ਦੋ ਹੀ ਰੰਗ ਬਣਾਏ, ਇੱਕ ਕਾਲਾ ਅਤੇ ਇੱਕ ਗੋਰਾ ਹੈ ਨਾ। ਅਤੇ ਮੇਰੀ ਸੋਚ ਇਹੋ ਜਿਹੀ ਆ ਕਿ ਮੈਂ ਉਹਨੂੰ ਪੁੱਛ ਲਓ ਹੈ ਨਾ, ਕਦੀ ਨਫ਼ਰਤ ਨਹੀਂ ਕੀਤੀ ਇਹਦੇ ਨਾਲ ਵੀ ਨਾਲ ਬਹਿਣਾ।
ਹੂੰ
ਮੈਂ ਕਹਿਣਾ ਰਾਜੂ ਉੱਤੇ ਬਹਿ, ਥੱਲੇ ਬਹਿ ਜਾਂਦੀ ਕਈ ਵਾਰੀ ਵਲੋਗਸ ਵਿੱਚ, ਥੱਲੇ ਨਾ ਫਲੋਰ 'ਤੇ ਬਹਿ ਜਾਂਦੀ ਆ, ਅਤੇ ਮੈਂ ਕਹਿੰਦਾ ਰਾਜੂ ਵੀਡੀਓ ਬਣਦੀ, ਤੂੰ ਜਾਣ ਕੇ ਲੋਕਾਂ ਨੇ ਕਮੈਂਟ ਚੱਕਣੇ ਹੈ ਨਾ ਵੀ ਥੱਲੇ ਬੈਠੇ, ਮੈਂ ਤੂੰ ਉੱਤੇ ਪਿਆ ਕਰ, ਇਹ ਥੱਲੇ ਜਾਣ ਕੇ ਬਹਿੰਦੀ, ਇਹਨੂੰ ਥੱਲੇ ਠੰਡਾ ਲੱਗਦਾ ਤਾਂ ਕੀ ਆ।
ਹੂੰ ਹੂੰ
ਅਤੇ ਲੋਕ ਕਾਫੀ ਸਾਰਾ ਕੁਛ ਕਹਿੰਦੇ ਹੈ ਨਾ ਵੀ ਨਾਲ ਬਿਠਾਉਂਦੇ ਜੇ ਜਾਂ ਕੁਛ ਵੀ ਇੱਦਾਂ ਕਰਕੇ, ਪਰ ਆਪਾਂ ਇਗਨੋਰ ਕਰੀਦਾ, ਕਿਉਂਕਿ ਤੁਹਾਨੂੰ ਜਿੱਦਾਂ ਦੱਸਿਆ ਨਾ ਲੱਕੀ ਆ ਮੇਰੇ ਲਈ, ਅਤੇ ਮੈਂ ਇਹਦੇ ਨਾਲ ਨਫ਼ਰਤ ਕਰਾਂਗਾ ਤਾਂ ਫਿਰ ਮੈਂ ਕਿੰਨਾ ਕੁ ਵਧੀਆ ਲੱਗੂੰਗਾ ਹੈ ਨਾ, ਅਤੇ ਮੈਨੂੰ ਉਹ ਚੀਜ਼ ਮੇਰੇ 'ਚ ਹੈਗੀ ਨਹੀਂ ਆ।
ਹੂੰ ਹੂੰ
ਨਾਲ ਸ਼ੁਰੂ ਤੋਂ ਆਪਣੇ ਘਰ ਇਹਦੇ ਮੰਮੀ ਆਉਂਦੇ ਆ ਅਤੇ ਸਾਡੇ ਸਾਰੀ ਫੈਮਿਲੀ ਇੱਦਾਂ ਦੀ ਆ ਕਿ ਬਹੁਤ ਰਿਸਪੈਕਟ ਕਰਦੇ ਆ।
ਹੂੰ
ਅਸੀਂ ਛੋਟੀ ਵੱਡੀ ਕਾਸਟ ਨਹੀਂ ਦੇਖਦੇ ਹੈ ਨਾ, ਅਸੀਂ ਬਸ ਜੋ ਵੀ ਸਾਡੇ ਘਰੇ ਆਉਂਦਾ ਆਪਾਂ ਉਹਨੂੰ ਵਧੀਆ ਆਪਾਂ ਟਰੀਟ ਕਰਦੇ ਹਾਂ।
ਲੜਾਈ ਵੀ ਹੁੰਦੀ ਤੁਹਾਡੀ?
ਬਹੁਤ ਜ਼ਿਆਦਾ ਅੱਜ ਕੱਲ੍ਹ ਤਾਂ ਜ਼ਿਆਦਾ ਇਹ ਐਟੀਟਿਊਡ ਬਹੁਤ ਆ ਗਿਆ ਰਾਜੂ 'ਚ ਹੁਣ, ਐਵੇਂ ਕਵਾਂ ਹੁਣ ਚੰਗੀ ਗੱਲਾਂ ਚੱਲ ਦੱਸਤੀਆਂ, ਹੁਣ ਮਾੜੀ ਗੱਲਾਂ ਵੀ ਦੱਸ ਦਿੰਦਾ ਇਹਦੀਆਂ।
ਅੱਛਾ।
ਅਤੇ ਐਟੀਟਿਊਡ ਬਹੁਤ ਆ ਗਿਆ ਇਹਦੇ 'ਚ। ਜਿੱਦਾਂ ਆਪਾਂ ਹੁਣ ਕੋਈ ਨੂੰ ਕੰਮ ਕਹਿੰਦੇ ਹਾਂ, ਮੈਂ ਨਹੀਂ ਕਰਨਾ, ਮੈਂ ਨਹੀਂ ਕਰਨਾ, ਆਪੇ ਕਰ ਲਓ ਹੈ ਨਾ।
ਹੂੰ
ਅਤੇ ਜੇ ਵਲੋਗ ਅੱਜ ਕੋਈ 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 ਨੂੰ ਚੀਜ਼ ਹੈ ਨਾ ਇਹਨੂੰ ਬੁਰੀ ਲੱਗੀ ਆ, ਅੱਜ ਮੈਂ ਨਹੀਂ ਵਲੋਗ ਬਣਾਉਣਾ, ਬਣਾ ਲਓ ਇਕੱਲੇ, ਮਤਲਬ ਇਹਦਾ ਰੋਬ ਦਿੰਦੀ ਝਾੜਦੀ ਹੈ ਨਾ ਪੂਰਾ, ਇੱਦਾਂ ਬੋਲਦੀ ਅੱਗੋਂ।
ਅੱਛਾ। ਹੂੰ
ਅਤੇ ਚਲੋ ਆਪਾਂ ਨੂੰ ਪਤਾ ਇਹਨੂੰ ਕਿੱਦਾਂ ਠੰਡਾ ਕਰਨਾ, ਕੀ ਕਰਨਾ, ਆਪਾਂ ਨੂੰ ਮਨਾ ਲਈਦਾ ਚਲੋ ਬਾਅਦ ਵਿੱਚ ਹੈ ਨਾ।
ਹੂੰ
ਪਰ ਅੱਜ ਕੱਲ੍ਹ ਇਹ ਜ਼ਿਆਦਾ ਖਰਾਬ ਕਰਨ ਦੀ ਅੱਜ ਇਹ ਤਾਂ ਹੁਣ ਘੁੰਮ ਵੀ ਆਉਂਦੀ ਦੱਸੇ ਬਿਨਾਂ ਹੀ ਇਕੱਲੀ।
ਅੱਛਾ।
ਹਾਂ, ਆਪਣੇ ਫਰੈਂਡਸ ਨੇ ਬਣਾਈਆਂ, ਹੁਣ ਫੋਨ ਮਿਲ ਗਿਆ, ਫਰੈਂਡਸ ਬਣਾਈਆਂ, ਚਲੋ ਉਹਨਾਂ ਨਾਲ ਘੁੰਮ ਫਿਰ ਆਉਂਦੀ ਹੈ।
ਹਾਂ। ਗੁੱਸਾ ਕਿੰਨਾ ਕੁ ਆਉਂਦਾ?
ਬਹੁਤ ਜ਼ਿਆਦਾ।
ਕਿਉਂ ਆਉਂਦਾ?
ਇਹ ਲ- ਇਹ ਲੜਦੇ ਆ।
ਉਹ ਫੈਨ ਦੇ ਆਇਆ ਸੀ, ਕਾਲ ਆਈ ਸੀਗੀ, ਤੇ ਉਹ ਆਪਾਂ ਕੋਈ ਹੈ ਨਾ ਵਲੋਗ 'ਚ ਕਿਹਾ ਸੀਗਾ ਇਹਦੇ ਬਾਰੇ ਹੈ ਨਾ ਥੋੜ੍ਹਾ ਜਿਹਾ, ਤੇ ਉਹ ਬੜਾ ਹੱਸੇ ਤੇ ਉਹਨੂੰ ਗੁੱਸਾ ਲੱਗ ਗਿਆ।
ਹਾਂ।
ਕੱਲ੍ਹ ਦੀ ਗੱਲ ਆ, ਤੇ ਕਹਿੰਦੀ ਤੂੰ ਮੇਰੀ ਬੇਇੱਜ਼ਤੀ ਕਰਨ ਦੇ ਜੇ ਉਹ ਜੇ ਫਲਾਣ ਢੀਂਗ ਇੱਦਾਂ ਕਰਕੇ ਬੋਲਦੀ ਪਈ ਸੀਗੀ।
ਅੱਛਾ। ਹੂੰ ਹੂੰ
ਪਰ ਮਜ਼ਾਕ ਕਰਦੇ ਰਹਿੰਦੇ, ਮਜ਼ਾਕ ਕਰਦੇ ਨੂੰ ਕਦੇ ਸੀਰੀਅਸ ਨੋਟ 'ਤੇ ਨਹੀਂ ਆਪਾਂ ਇਹਦੇ ਨਾਲ ਹੈ ਨਾ ਫਾਈਟ ਕੀਤੀ।
ਹੂੰ
ਇੱਕ ਮਜ਼ਾਕ ਚੱਲਦਾ ਰਹਿੰਦਾ, ਆਪਾਂ ਛੇੜਦੇ ਰਹਿੰਦੇ ਇਹਨੂੰ ਹੈ ਨਾ, ਇੱਦਾਂ ਨਿੱਕੇ ਭੈਣਾਂ ਛੇੜਦੇ ਹੈ ਨਾ ਹਰ ਘਰ 'ਚ, ਉੱਦਾਂ ਆਪਾਂ ਨੂੰ ਆਪਾਂ ਤਾਂ ਛੇੜਨਾ ਛੁੜਨਾ ਚੱਲਦਾ ਰਹਿੰਦਾ।
ਹਾਂ ਹਾਂ
ਮੈਂ ਹਰਮਨ ਹੋ ਗਿਆ, ਉਹਨੇ ਸਤਾਉਂਦੇ ਰਹਿੰਦੇ ਸਾਰਾ ਦਿਨ।
ਹੂੰ। ਅੱਗੇ ਕੀ ਪਲਾਨਸ ਨੇ?
ਅੱਗੇ ਹੁਣ ਮੈਂ ਤਾਂ ਫਿਲਹਾਲ ਜਾਊਂਗਾ ਕੈਨੇਡਾ ਫਿਰ, ਅਤੇ ਮੈਨੂੰ ਸੁਪਨਾ ਵੀ ਆਇਆ ਸੀਗਾ ਕਿ ਰਾਜੂ ਦਾ ਵੀਜ਼ਾ ਆ ਗਿਆ ਹੁੰਦਾ, ਅਤੇ ਮੈਂ ਤਾਂ ਅਪਲਾਈ ਕਰੂੰਗਾ ਜ਼ਰੂਰ ਹੁਣ ਇੱਕ ਵਾਰੀ ਸਪੋਂਸਰ ਕਰ ਦੂੰਗਾ ਹੈ ਨਾ, ਅਤੇ ਜੇ ਰੱਬ ਨੇ ਚਾਹਿਆ ਤਾਂ ਵੀਜ਼ਾ ਆ ਜਾਊਗਾ, ਅਤੇ ਨਹੀਂ ਤਾਂ ਨਹੀਂ, ਜੇ ਆ ਗਿਆ ਫਿਰ ਆਪਾਂ ਉੱਥੇ ਵਲੋਗਿੰਗ ਕਰਾਂਗੇ, ਨਹੀਂ ਤਾਂ ਇੱਥੇ ਤਾਂ ਹੈਗੀ ਹੈਗੀ ਹੈ।
ਅੱਛਾ ਅੱਛਾ। ਹੂੰ ਹੂੰ। ਲਾਸਟ ਟਾਈਮ ਵੀ ਮੈਂ ਇਹ ਸਵਾਲ ਤੁਹਾਨੂੰ ਪੁੱਛਿਆ ਸੀਗਾ, ਉਦੋਂ ਤੁਸੀਂ ਬਾਹਰ ਸੀਗੇ ਹਨਾ, ਤੇ ਲੋਕ ਬਹੁਤ ਲੋਕਾਂ ਨੂੰ ਸ਼ੰਕਾ ਹੈ ਇਸ ਗੱਲ ਦੀ ਵੀ ਸ਼ਾਇਦ ਨਾ ਹੀ ਲੈ ਕੇ ਜਾਵੇ।
ਨਹੀਂ ਨਹੀਂ ਲੈ ਕੇ ਜਾਣਾ, ਮੇਰਾ ਕੀ ਜਾਣਾ ਹੈ ਨਾ, ਮੈਂ ਤਾਂ ਲੈ ਜਾਊਂਗਾ, ਮੇਰਾ ਕੁਛ ਨਹੀਂ ਲੱਗਣਾ, ਮੈਂ ਸਪੋਂਸਰ ਕਰਨਾ, ਅਤੇ ਜੇ ਆ ਗਿਆ ਵਧੀਆ ਗੱਲ ਆ, ਅਤੇ ਫਿਰ ਆਪਾਂ ਉੱਥੇ ਚਲੋ ਜੀ ਮੂਵ ਹੋ ਜਾਂਗੇ ਸਾਰੇ ਜਾਣੇ ਹੈ ਨਾ।
ਹੂੰ
ਫੈਮਿਲੀ ਦਾ ਤਾਂ ਚਲੋ ਆਇਆ ਹੀ ਆਇਆ ਵਾ, ਇਹਦਾ ਵੀ ਲਵਾ ਦਾਂਗੇ, ਅਤੇ ਜੇ ਨਹੀਂ ਤਾਂ ਚਲੋ ਇੱਥੇ ਘਰ ਦੇ ਹੈਗੇ ਆ ਅਤੇ ਇੱਥੇ ਰਹੀ ਜਾਊਗੀ।
ਹੂੰ
ਮੈਂ ਤੈਨੂੰ ਕਿਹਾ ਤੂੰ ਲਾਈਫ ਟਾਈਮ ਰਹਿ ਇੱਥੇ ਹੈ ਨਾ, ਕੋਈ ਚੱਕਰ ਹੀ ਨਹੀਂ, ਜੋ ਤੇਰਾ ਖਰਚਾ ਪਾਣੀ ਆਪਾਂ ਦੇਈ ਜਾਵਾਂਗੇ।
ਹੂੰ
ਇਹ ਨਹੀਂ ਕਿ ਆਪਾਂ ਹੁਣ ਹੁਣ ਦੋ ਸਾਲ ਵਲੋਗਿੰਗ ਬੰਦ ਰਹੀ ਸੀ ਸਾਡੀ ਹੈ ਨਾ, ਬਾਹਰ ਗਿਆ, ਬਹੁਤ ਘੱਟ ਵਲੋਗ ਪੈਂਦੇ ਸੀਗੇ, ਅਤੇ ਉਦੋਂ ਵੀ ਜੇ ਹੁਣ ਪੈਸੇ ਦਾ ਲਾਲਚ ਹੁੰਦਾ ਸੀ ਉਦੋਂ ਬਣਾਉਂਦੇ ਹੈ ਨਾ, ਪਰ ਉਦੋਂ ਵੀ ਆਪਾਂ ਇਹਨੂੰ ਪੁੱਛ ਲਓ ਰੈ ਰੈਗੂਲਰ ਆਉਂਦੀ ਰਹੀ ਆ, ਅਤੇ ਜੋ ਵੀ ਇਹਦਾ ਸਰਦਾ ਬਣਦਾ ਆਪਾਂ ਦਿੰਦੇ ਹਾਂ, ਜੋ ਵੀ ਮੰਗਦੀ ਸੀ ਦਿੰਦੇ ਹਾਂ ਹੈ ਨਾ।
ਹੂੰ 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 ਹੂੰ
ਅਤੇ ਉਹ ਇੱਕ ਵੱਖਰੀ ਗੱਲ ਆ, ਪਰ ਇਹਦੀ ਕੇਅਰ ਕਰਨੀ ਅਸੀਂ ਸ਼ੁਰੂ ਤੋਂ ਹੀ ਕਰਦੇ ਰਹੇ ਹਾਂ ਅਤੇ ਅੱਗੇ ਵੀ ਕਰਾਂਗੇ।
ਹੂੰ। ਕੈਨੇਡਾ ਜਾਣਾ ਨਾਲ?
ਖੜਨਗੇ ਤੇ ਜਾਵਾਂਗੇ।
ਜਾਣ ਦਿਲ ਕਰਦਾ ਜਾਣ ਨੂੰ?
ਹਾਂ।
ਅੱਛਾ, ਕਦੀ ਸੋਚਿਆ ਸੀਗਾ ਕਿ ਬਾਹਰ ਵੀ ਜਾਊਂਗੀ ਜਾਂ ਕਦੀ ਇੱਦਾਂ ਦੀ ਗੱਲ ਵੀ ਹੋਊਗੀ?
ਹਾਂ।
ਸੋਚਿਆ ਸੀਗਾ?
ਹਾਂਜੀ, ਪੱਟ ਪਰ ਲੋਕੀ ਸੜਦੇ ਆ ਵੀ ਇਹਨੇ ਬਾਹਰ ਚਲ ਜਾਣਾ, ਇਹਨੂੰ ਬਹੁਤ ਜ਼ਿਆਦਾ ਬੁਰਾ ਕਹਿੰਦੇ ਵੀ ਇਹਨੂੰ ਬਾਹਰ ਨਹੀਂ ਖੜਨਾ।
ਅੱਛਾ
ਮੈਂ ਲੋਕਾਂ ਦੇ ਮਗਰ ਨਹੀਂ ਪੜਨ ਲੱਗਦੀ।
ਅੱਛਾ।
ਹਾਂਜੀ।
ਕੀ ਕਹਿੰਦੇ ਲੋਕ?
ਵੀ ਇਹਨੂੰ ਇਹਨੇ ਇਕੱਲੇ ਨੇ ਬਾਹਰ ਚ, ਹਾਂਜੀ, ਇੱਦਾਂ ਭੜਕਾਉਂਦੇ ਰਹਿੰਦੇ ਆ ਵੀ ਇਹਨੂੰ ਇਹ ਬਾਹਰ ਚਲ ਗਿਆ, ਇਹਨੂੰ ਖੜਨਾ ਨਹੀਂ ਕਿਸੇ ਨੇ, ਉਹ ਜੂੰ ਆ।
ਭੜਕਾਉਂਦੇ ਆ। ਹੂੰ
ਮੈਂ ਖੜੂਗਾ ਖੜੂਗਾ ਕਿ ਟਾਈਮ ਲੱਗੂਗਾ ਤੇ।
ਹੂੰ। ਤੁਹਾਨੂੰ ਵਿਸ਼ਵਾਸ ਹੈ ਕਰੂਗਾ?
ਹਾਂਜੀ, ਬਹੁਤ ਵਿਸ਼ਵਾਸ ਵਿਸ਼ਵਾਸ ਮੇਰੇ 'ਤੇ ਇਹ 'ਤੇ।
ਅੱਛਾ
ਅਤੇ ਇੱਕ ਮੈਂ ਹੋਰ ਗੱਲ ਕਹਿਣਾ ਚਾਹੂੰਗਾ ਕਿ ਹੈ ਨਾ, ਇੱਕ ਮੈਨੂੰ ਇਹ ਵੀ ਕਹਿ ਦਿੰਦੇ ਆ ਵੀ ਇਹ ਜਿਹੜਾ ਬਾਹਰ ਗਿਆ ਵਾ ਨਾ, ਕੈਨੇਡਾ ਗਿਆ, ਇਹਦੇ ਪੈਸੇ 'ਤੇ ਗਿਆ ਵਾ ਹੈ ਨਾ, ਵੀ ਜਿਹੜਾ ਪੱਚੀ ਤੀਹ ਲੱਖ ਲੱਗਾ ਇਹ ਤੋਂ ਇੰਨੇ ਵੀਡੀਓ ਤੋਂ ਕਮਾ ਕੇ ਅਤੇ ਉਹ ਉੱਤੇ ਗਿਆ।
ਅੱਛਾ।
ਮੈਂ ਤਾਂ ਕਹਿਣਾ ਚਾਹੂੰਗਾ ਪੱਚੀ ਤੀਹ ਲੱਖ 'ਤੇ ਪਹਿਲੀ ਗੱਲ ਤਾਂ ਅਜੇ ਤੱਕ ਹੋਇਆ ਵੀ ਨਹੀਂ ਵੀਡੀਓ 'ਤੇ, ਅਸੀਂ ਪੰਜ ਸਾਲ ਹੋ ਗਏ ਆ, ਕੁਛ ਨਹੀਂ ਇੱਦਾਂ ਦਾ ਹੋਇਆ ਹੈ ਨਾ।
ਹੂੰ।
ਜਿਹੜੇ ਪੈਸੇ ਲੱਗੇ ਆ ਉਹ ਲੋਨ ਲਿਆ ਸੀਗਾ ਹੈ ਨਾ ਅਸੀਂ, ਅਤੇ ਮੇਰੇ ਮਾਮਾ ਜੀ ਨੇ ਲਾਇਆ ਹੈ ਨਾ, ਰਿਸ਼ਤੇਦਾਰਾਂ ਨੂੰ ਪਤਾ ਵਾ ਕਿ ਕਿੱਥੋਂ ਪੈਸੇ ਲਾਏ ਬਾਹਰ ਜਾਣ ਦੇ।
ਅੱਛਾ।
ਮੈਂ ਦੱਸਣਾ ਤਾਂ ਚਾਹੁੰਦਾ, ਕਲੀਅਰ ਕਰਦਾ ਹੈ ਨਾ ਇਹਨਾਂ ਨੂੰ ਵੀ ਇੱਦਾਂ ਗਲਤ ਨਾ ਸੋਚਣ ਹੈ ਨਾ।
ਹੂੰ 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 ਹੂੰ
ਅਤੇ ਉਹਨਾਂ ਨੇ ਪੈਸੇ ਲਾਏ, ਉਹਨਾਂ ਦੇ ਬਾਵਜੂਦ ਮੈਂ ਬਾਹਰ ਗਿਆ, ਅਤੇ ਚਲੋ ਉਹਨਾਂ ਦਾ ਮੈਂ ਅਜੇ ਮੇਰੇ ਸਿਰ 'ਤੇ ਕਰਜ਼ਾ ਜਿਹੜਾ ਮੈਂ ਦੇਣਾ ਹੈ ਨਾ, ਅਤੇ ਇਹੋ ਜਿਹਾ ਕੋਈ ਚੱਕਰ ਨਹੀਂ ਹੈਗਾ। ਜਿਹੜੇ ਆਪਾਂ ਪੈਸੇ ਮਿਲਦੇ ਸਾਨੂੰ, ਮੈਂ ਚਲੋ ਰਿਵੀਲ ਨਹੀਂ ਕਰੀਦੀ ਹੈ ਨਾ ਇਨਕਮ, ਕਹਿੰਦੇ ਯੂਟਿਊਬ 'ਤੇ ਮੈਂ ਨਹੀਂ ਕਰਨਾ ਚਾਹੁੰਦਾ, ਬਟ ਜਿਹੜੇ ਹੁੰਦੇ ਤੁਹਾਨੂੰ ਦੱਸਿਆ ਕਿ ਅਸੀਂ ਆਪਣੇ ਤਾਂ ਲਾ ਲੈਂਦੇ ਹਾਂ ਹੈ ਨਾ, ਅਤੇ ਇਹੋ ਜਿਹਾ ਕੋਈ ਚੱਕਰ ਨਹੀਂ ਹੈਗਾ।
ਹੂੰ
ਬਾਕੀ ਦਾ ਘਰ ਆਪਾਂ ਫਿਰ ਵੀ ਪੱਲਿਓਂ ਪੈਸੇ ਪੈਣ ਆਪਾਂ ਸ਼ੁਰੂ ਕਰਾਂਗੇ ਇਹਦਾ ਘਰ ਜਲਦੀ।
ਹੂੰ। ਬਹੁਤ ਬਹੁਤ ਸ਼ੁਕਰੀਆ ਗੱਲਬਾਤ ਲਈ।
Thank you so much.